ਤੁਹਾਡੀ ਮੈਂ ਫੇਸਬੁੱਕ ਪੋਸਟ ਵੇਖੀ ਸੀ, ਤੁਸੀਂ ਮੰਦਭਾਗੀ ਘਟਨਾ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਅਸੀਂ ਸ਼ਰਾਬ ਨੂੰ ਚੰਗਾ ਨਹੀਂ ਨਾ ਕਹਿ ਸਕਦੇ, ਸ਼ਰਾਬ ਵੀ ਸਿਹਤ ਵਾਸਤੇ ਹਾਨੀਕਾਰਕ।
ਇਹ ਬਹੁਤ ਜੀ, ਇਹਦਾ ਤੇ ਗੁਰਮਤਿ ਦੇ ਅਨੁਸਾਰ ਤੇ ਥਾਂ ਥਾਂ ਤੇ ਇਹਦਾ ਲਿਖਿਆ ਜੀ, ਵਿਰੋਧ ਹੋਇਆ ਜੀ ਇਹਦਾ। ਤੇ ਤਾਂ ਹੀ ਕਹਿੰਦੇ ਵੀ ਸਾਨੂੰ ਸਿੱਖੀ ਜੀਵਨ ਜਿਹੜਾ ਜਿਉਣਾ ਚਾਹੀਦਾ ਜੀ। ਜੇ ਆਪਾਂ ਗੁਰਸਿੱਖਾਂ ਵਾਲਾ ਜੀਵਨ ਜਿਉਂਦੇ ਆ ਜੀ, ਤੇ ਅੱਜ ਆ ਇੰਨੇ ਘਰ ਉੱਜੜ ਗਏ ਆ ਜੀ। ਤੇ ਜੇ ਆਪਾਂ ਪਾਤਸ਼ਾਹ ਦੇ ਅਨੁਸਾਰ, ਕਹੇ ਅਨੁਸਾਰ ਚੱਲਦੇ ਆ, ਤੇ ਅੱਜ ਇਹ ਸੱਥਰ ਨਾ ਵੇਚਦੇ ਜੀ।
ਤਸਕਰ ਦਾ ਇਹ ਨੈਕਸਸ ਚੱਲ ਰਿਹਾ, ਇਹ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆਪਾਂ, ਉਹ ਕਹਿੰਦੇ ਲੰਮੇ ਸਮੇਂ ਤੋਂ ਇਹ ਨੈਕਸਸ ਚੱਲ ਰਿਹਾ ਅਲਕੋਹਲ ਦਾ, ਖਾਸ ਕਰਕੇ ਚਿੱਟੇ ਦਾ ਤਾਂ ਪੰਜਾਬ 'ਚ ਹੈ ਹੀ ਆਇਆ, ਇਹ ਅਲਕੋਹਲ ਦਾ ਨੈਕਸਸ ਬੜੇ ਲੰਮੇ ਸਮੇਂ ਤੋਂ ਸਾਡੇ 3A ਵਾਲ ਦੇ ਵਿੱਚ ਚੱਲ ਰਿਹਾ। ਇਹ ਜਿਹੜੇ ਦੋ ਘਰ ਉਰਲੇ ਪਾਸੇ ਦੱਸੇ ਉਹਨਾਂ ਫੜੇ ਹੋਏ ਆ, ਇਹ ਕਹਿੰਦੇ ਕਿਸੇ ਸਿਆਸੀ ਬੰਦੇ ਦੇ ਕਰਿੰਦੇ ਆ। ਉਹ ਜਦੋਂ ਅਸੀਂ ਉੱਥੇ ਚੌਂਕੀ 'ਚ ਸ਼ਿਕਾਇਤ ਕਰਨ ਜਾਂਦੇ ਆ ਨਾ, ਤੇ ਚੰਦ ਮਿੰਟਾਂ ਬਾਅਦ ਉਹਨਾਂ ਨੂੰ ਛੁਡਾ ਲਿਆਉਂਦੇ ਆ। ਆਂਦੇ ਇੱਕ ਵਾਰ ਥੋੜ੍ਹੀ ਸ਼ਿਕਾਇਤ ਕੀਤੀ ਆ, ਬਹੁਤ ਵਾਰੀ ਸ਼ਿਕਾਇਤ ਕੀਤੀ ਆ। ਫਿਰ ਉਹ ਕਿਸੇ ਸਿਆਸੀ ਬੰਦੇ ਦੇ ਪਿੱਠੂ ਹੋਏ ਨਾ ਉਹ ਬੰਦੇ। ਭਾਵੇਂ ਉਹ ਗਰੀਬ ਘਰਾਣੇ ਦੇ ਆ ਜਿਹੜੇ ਵੇਚ ਰਹੇ ਆ, ਤੇ ਜਿਹੜੇ ਮਰੇ ਆ ਉਹ ਵੀ ਗਰੀਬ ਘਰਾਣੇ ਦੇ ਆ। ਇਹਨਾਂ ਦੇ ਪਿੱਛੇ ਕੌਣ ਆ? ਵੱਡੇ ਨਸ਼ਾ ਤਸਕਰ ਨੇ ਜਿਹੜੇ ਇਹਨਾਂ ਦੇ ਪਿੱਛੇ ਵੜੇ ਹੋਏ ਨੇ। ਅੱਜ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਵੀ ਉਹ ਪਿੰਡ ਵਾਲੇ ਕਹਿੰਦੇ ਕਿ ਅਸੀਂ ਛੁਡਾ ਲਿਆਉਂਦੇ ਉਸੇ ਵੇਲੇ ਜਾ ਕੇ।
ਮੈਂ ਪੁੱਛਿਆ ਕਿ 300 ਮੀਟਰ ਤੋਂ ਤਾਂ ਵੈਸੇ ਹੀ ਪਤਾ ਲੱਗ ਜਾਂਦਾ, ਜੇ ਕੋਠੇ ਚੜ੍ਹ ਕੇ ਵੇਖ ਲਓ ਕਿ ਇੱਥੇ ਕੀ ਬਣ ਰਿਹਾ। ਉਹ ਪਿੰਡ ਦੇ ਲੋਕ ਕਹਿੰਦੇ ਅਸੀਂ ਤੇ ਹਾਰ ਹੰਭ ਗਏ ਆ ਸ਼ਿਕਾਇਤਾਂ ਦੇ ਦੇ ਕੇ। ਇਹ ਲੱਗਦਾ ਬਸ ਐਸਐਸਪੀ, ਡੀਐਸਪੀ, ਐਸਐਚਓ, ਇੱਥੇ ਕਾਰਵਾਈ ਹੋ ਗਈ ਤੇ ਪਿੱਛੋਂ ਸਾਰਾ ਕੁਝ ਨੈਕਸਸ ਬੰਦ।
ਇਹ ਨੈਕਸਸ ਜਿਹੜਾ ਨਾ ਬਿਨਾਂ ਸਿਆਸਤ ਤੋਂ ਤੇ ਬਿਨਾਂ ਗੁੰਡਾਗਰਦੀ ਤੋਂ ਨਹੀਂ ਚੱਲਦਾ ਨਸ਼ੇ ਦਾ।
ਇਹਦੇ ਮੌਤਾਂ ਬਚ ਗਈਆਂ ਜੀ। ਇਹ ਤੇ ਮਹਾਰਾਜ ਦਾ, ਅਕਾਲ ਪੁਰਖ ਦਾ, ਪਾਤਸ਼ਾਹ ਦਾ ਤੇ ਉਹ ਬੰਦੇ ਦਾ ਧੰਨਵਾਦ ਹੈ ਜੀ। ਉਸ ਬੰਦੇ ਨੇ ਘੱਟੋ ਘੱਟ 50-60 ਮੌਤਾਂ ਰੋਕ ਲਈਆਂ ਜੀ। ਹੁਣ ਤੁਸੀਂ ਪੁੱਛੋ ਕਿਵੇਂ ਰੋਕ ਲਈਆਂ? ਜਿੱਥੇ ਰੋਜ਼ ਵਿਕਦੀ ਸੀ ਨਾ, ਉਹਨੇ ਕਿਹਾ ਵੀ ਥੋੜ੍ਹਾ ਚਿਰ ਪਹਿਲੋਂ ਤੇ ਇੱਥੇ ਬੰਦੇ ਬਿਮਾਰ ਹੋ ਗਏ ਆ ਤੇ ਤੁਸੀਂ ਪੀਣ ਆ ਗਏ ਜੀ। ਉੱਥੇ ਕੋਈ ਇੱਕ ਦੋ ਬੰਦੇ ਪੀਣ ਨਹੀਂ ਸੀ ਆਉਂਦੇ, ਉੱਥੇ ਸੈਂਕੜਾ ਬੰਦੇ ਪੀਣ ਆਉਂਦੇ ਸੀ।
300 ਮੀਟਰ ਉੱਥੋਂ ਪੁਲਿਸ ਚੌਂਕੀ।
ਚੌਂਕੀ ਜੀ। ਉਸ ਬੰਦੇ ਨੇ ਖਲੋ ਕੇ ਉਹਨਾਂ ਨੂੰ ਕਿਹਾ, ਮੁੜ ਜਾਓ, ਇੱਥੇ ਤੇ ਮੌਤ ਹੋ ਗਈ ਆ ਬੰਦਿਆਂ ਦੀ। ਉਹ ਫੇਰ ਉਹ ਬੰਦੇ ਨੇ, ਮੈਂ ਉਹਦਾ ਧੰਨਵਾਦ ਕਰਦਾ, ਉਹਨੇ ਖਲੋ ਕੇ ਲੋਕਾਂ ਨੂੰ ਜਾਗਰੂਕ ਕਰਕੇ ਮੋੜਿਆ। ਨਹੀਂ ਤੇ ਹੋ ਸਕਦਾ ਇਹ ਭਾਣਾ ਇਹ ਤੋਂ ਹੀ ਵੱਡਾ ਵਾਪਰ ਜਾਂਦਾ ਜੀ।
ਮਜੀਠਾ ਹਲਕੇ ਦੇ ਵਿੱਚ ਜੋ ਘਟਨਾ ਵਾਪਰੀ ਸੀ, ਤਕਰੀਬਨ 19 ਮੌਤਾਂ ਦੱਸੀਆਂ ਜਾ ਰਹੀਆਂ। 17 ਦਾ ਤੇ ਸਰਕਾਰੀ ਅੰਕੜਾ ਆ ਚੁੱਕਾ, ਪਰ ਉਹ ਮੌਤਾਂ ਦੀ ਗਿਣਤੀ ਕਹਿੰਦੇ ਵੱਧ ਚੁੱਕੀ ਹੈ ਇਸ ਟਾਈਮ ਦੇ ਉੱਤੇ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਆ। ਘਟਨਾ ਮੰਦਭਾਗੀ ਆ ਤੇ ਸ਼ਰਾਬ ਨੂੰ ਵੀ ਮੰਦਭਾਗੇ ਆਖਾਂਗੇ। ਸ਼ਰਾਬ ਕੋਈ ਸਿਹਤ ਵਾਸਤੇ ਚੰਗੀ ਗੱਲ ਨਹੀਂ ਹੁੰਦੀ। ਜਿਹੜੇ ਸ਼ਾਇਦ ਸੋਚਦੇ ਹੋਣਗੇ ਕਿ ਸ਼ਰਾਬ ਮਾੜੀ ਵੇਚਤੀ ਆ, ਸ਼ਰਾਬ ਵੀ ਸਿਹਤ ਵਾਸਤੇ ਹਾਨੀਕਾਰਕ ਆ, ਹਰ ਬੋਤਲ ਤੇ ਲਿਖਿਆ ਹੁੰਦਾ। ਸ਼ਰਾਬ ਵੀ ਮਾੜੀ ਆ, ਪਰ ਜਦੋਂ ਸ਼ਰਾਬ ਦੇ ਵਿੱਚ ਅਲਕੋਹਲ, ਉਹ ਕੈਮੀਕਲ ਮਿਲਾ ਦਿੱਤਾ ਜਾਵੇ ਤੇ ਉਹ ਸ਼ਰਾਬ ਦੇ ਨਾਲ ਸੱਥਰ ਘਰਾਂ ਦੇ ਵਿੱਚ ਜਾਣ ਤੇ ਉਹਨੂੰ ਹੋਰ ਮੰਦਭਾਗਾ ਕਵਾਂਗੇ। ਪੰਜਾਬ ਦੀ ਸਰਕਾਰ ਦੀ ਗੱਲ ਕਰਦੇ ਆ ਤੇ ਉੱਥੇ ਕਿਹਾ ਜਾਂਦਾ ਰੈਵਨਿਊ ਹੀ ਇੰਨਾ ਆਉਂਦਾ ਵਾ ਕਿ ਸ਼ਰਾਬ ਦੇ ਠੇਕੇ ਤੇ ਹੁਣ ਤੁਹਾਨੂੰ ਪਿੰਡ ਪਿੰਡ ਮਿਲ ਜਾਣਗੇ।
ਇਹ ਮੰਦਭਾਗੀ ਗੱਲ ਵੀ ਕਵਾਂਗੇ, ਕਿਉਂਕਿ ਕਿਤੇ ਕਿਤੇ ਅੱਗੇ ਠੇਕਾ ਮਿਲਦਾ ਹੁੰਦਾ ਸੀ, ਹੁਣ ਮੰਦਭਾਗੀ ਗੱਲ ਇਹ ਆ ਕਿ ਪਿੰਡਾਂ ਦੇ ਵਿੱਚ ਵੀ ਸ਼ਰਾਬ ਦੇ ਠੇਕੇ ਆ। ਪਰ ਅੱਜ ਜੋ ਸੱਥਰ ਵਿਸ਼ੇ ਆ, ਉਹ 'ਤੇ ਆਪਾਂ ਗੱਲਬਾਤ ਕਰਾਂਗੇ। ਅੱਜ ਇੱਕ ਪਾਸੇ ਸਾਡੇ ਨਾਲ ਪੱਤਰਕਾਰ ਵੀਰ ਆ ਜਗਤਾਰ ਸਿੰਘ ਮਾਹਲਾ ਜੀ ਤੇ ਇੱਕ ਪਾਸੇ ਮਲਕੀਤ ਸਿੰਘ ਸਰਪੰਚ ਜੀ। ਜਦੋਂ ਇੱਧਰਲੇ ਪਾਸੇ ਕੈਮਰਾ ਘੁੰਮੂਗਾ, ਤਸਵੀਰ ਤੁਸੀਂ ਇਸ ਵੀਰ ਨੂੰ ਪਛਾਣ ਲਓਗੇ, ਜਦੋਂ ਇੱਧਰਲੇ ਪਾਸੇ ਕੈਮਰਾ ਘੁੰਮੂਗਾ, ਤੁਸੀਂ ਇਹਨੂੰ ਵੀ ਪਛਾਣ ਲਓਗੇ। ਦੋਵੇਂ ਸ਼ਖਸੀਅਤਾਂ ਖਾਸ ਆ ਤੇ ਪਰ ਆਪਾਂ ਵਿਸ਼ਲੇਸ਼ਣ ਕਰਨਾ ਕਿ ਪੱਤਰਕਾਰ ਵੀਰ ਕੀ ਸੋਚਦਾ ਤੇ ਇੱਧਰ ਸਮਾਜ ਸੇਵੀ। ਇਹ ਵੀਰ ਲੇਖਕ ਵੀ ਆ, ਬੁੱਧੀਜੀਵੀ ਵੀ ਆ। ਤੇ ਜੇ ਦਿੱਲੀ ਮੋਰਚੇ ਦੀ ਗੱਲ ਕਰੀਏ, ਪਹਿਲਾ ਮੋਰਚਾ ਹੋਵੇ ਜਾਂ ਦੂਸਰਾ ਮੋਰਚਾ, ਇੱਕ ਵੱਡਮੁੱਲਾ ਯੋਗਦਾਨ ਪਾਇਆ। ਜਿੱਥੇ ਲੋਕ ਆਪ ਜਾ ਕੇ ਇਕੱਲੇ ਇਕੱਲੇ ਬੈਠਦੇ ਸੀ, ਇਹ ਵੀਰ ਆਪਣੀਆਂ ਟਰਾਲੀਆਂ ਲੈ ਕੇ ਉੱਥੇ ਜਾ ਕੇ ਬੈਠ ਜਾਂਦੇ ਸੀ ਤੇ ਨਾਲ ਉੱਥੇ ਕਲਮ ਚੱਲਦੀ ਸੀ। ਆਪਾਂ ਕਲਮ ਦੇ ਧਨੀ ਨਾਲ ਵੀ ਗੱਲ ਕਰਾਂਗੇ ਤੇ ਇੱਧਰ ਵੀ ਜਿਹੜੀ ਕਲਮ ਚੱਲਦੀ ਹੈ, ਇਸ ਕਲਮ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਲਕੀਤ ਸਿੰਘ ਜੀ, ਕਿੰਨੀ ਦੂਰ ਆ ਤੁਹਾਡਾ ਪਿੰਡ ਜਿੱਥੇ ਹਾਦਸਾ ਵਾਪਰਿਆ, ਜੋ ਕੁਛ ਇੱਥੇ ਹੋਇਆ?
ਸਾਡਾ ਪਿੰਡ ਜੀ ਰੰਧਾਵਾ ਸਾਹਿਬ ਇੱਥੋਂ ਬਿਲਕੁਲ ਨੇੜੇ ਆ ਜੀ, ਲਗਭਗ 2 ਕਿਲੋਮੀਟਰ ਦੂਰ ਆ ਜੀ। ਹਾਂਜੀ।
ਤੁਹਾਡੀ ਮੈਂ ਫੇਸਬੁੱਕ ਪੋਸਟ ਵੇਖੀ ਸੀ ਤੁਸੀਂ, ਮੰਦਭਾਗੀ ਘਟਨਾ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਅਸੀਂ ਸ਼ਰਾਬ ਨੂੰ ਚੰਗਾ ਨਹੀਂ ਨਾ ਕਹਿ ਸਕਦੇ, ਸ਼ਰਾਬ ਵੀ ਸਿਹਤ ਵਾਸਤੇ ਹਾਨੀਕਾਰਕ ਆ।
ਨਹੀਂ ਬਹੁਤ ਜੀ, ਇਹਦਾ ਤੇ ਗੁਰਮਤਿ ਦੇ ਅਨੁਸਾਰ ਤੇ ਥਾਂ ਥਾਂ ਤੇ ਇਹਦਾ ਲਿਖਿਆ ਜੀ, ਵਿਰੋਧ ਹੋਇਆ ਜੀ ਇਹਦਾ। ਤੇ ਤਾਂ ਹੀ ਕਹਿੰਦੇ ਵੀ ਸਾਨੂੰ ਸਿੱਖੀ ਜੀਵਨ ਜਿਹੜਾ ਜਿਊਣਾ ਚਾਹੀਦਾ ਜੀ। ਜੇ ਆਪਾਂ ਗੁਰਸਿੱਖਾਂ ਵਾਲਾ ਜੀਵਨ ਜਿਉਂਦੇ ਆ ਜੀ, ਤੇ ਅੱਜ ਆ ਇੰਨੇ ਘਰ ਉੱਜੜ ਗਏ ਆ ਜੀ। ਤੇ ਜੇ ਆਪਾਂ ਪਾਤਸ਼ਾਹ ਦੇ ਅਨੁਸਾਰ, ਕਹੇ ਅਨੁਸਾਰ ਚੱਲਦੇ ਆ, ਤੇ ਅੱਜ ਇਹ ਸੱਥਰ ਨਾ ਵੇਚਦੇ ਜੀ। ਅੱਜ ਇੱਕ ਪਰਿਵਾਰ ਦੀਆਂ ਪੰਜ ਧੀਆਂ ਉਹ ਯਤੀਮ ਨਾ ਹੁੰਦੀਆਂ ਜੀ, ਇੱਕ ਪਰਿਵਾਰ ਦੀਆਂ ਦੋ ਧੀਆਂ ਯਤੀਮ ਨਾ ਹੁੰਦੀਆਂ ਜੀ, ਜੇ ਜੀਵਨ ਗੁਰਮਤਿ ਅਨੁਸਾਰ ਹੁੰਦਾ ਜੀ। ਤੇ ਫਿਰ ਇਸ ਕਰਕੇ ਬੜਾ ਦੁੱਖ ਦਾ ਸਮਾਂ, ਮਾੜਾ ਸਮਾਂ ਜੀ। ਤੇ ਬੇਨਤੀ ਕਰਾਂਗੇ ਸੰਗਤਾਂ ਨੂੰ ਕਿ ਜਿੰਨਾ ਹੋ ਸਕੇ ਤੇ ਆਪਾਂ ਨੂੰ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ, ਤੇ ਮਨੁੱਖਾ ਜੀਵਨ ਕਿਹੜਾ ਸੌਖਾ ਮਿਲਦਾ ਜੀ ਕਿਤੇ। ਲੱਖ 84 ਜੂਨਾਂ ਤੋਂ ਬਾਅਦ ਇਹ ਜੀਵਨ ਦੀ ਪ੍ਰਾਪਤੀ ਹੋਈ ਹੈ ਜੀ। ਤੇ ਇਸ ਤਰੀਕੇ ਨਾਲ ਅਜਾਈਂ ਚਲੇ ਜਾਣਾ ਇਹ ਬਹੁਤ ਦੁਖਦਾਈ ਆ। ਤੇ ਬੇਨਤੀ ਆ ਵੀ ਆਪਾਂ ਨੂੰ ਗੁਰਮਤਿ ਅਨੁਸਾਰ ਆਪਣਾ ਜੀਵਨ ਜਿਹੜਾ ਜਿਉਣਾ ਚਾਹੀਦਾ ਜੀ।
ਮੈਂ ਆਉਂਗਾ ਤੁਹਾਡੇ ਵੱਲ ਫਿਰ, ਕਿਉਂਕਿ ਇੱਥੇ ਸਿਆਸਤ ਵੀ ਹੋਈ। ਅੱਜ ਇੱਥੇ ਲਾਮ ਲਸ਼ਕਰ ਵੇਖਿਆ ਗਿਆ, ਪ੍ਰਤਾਪ ਸਿੰਘ ਬਾਜਵਾ ਜੀ ਦੇਖੇ ਗਏ ਇੱਥੇ, ਇੱਥੇ ਬਿਕਰਮਜੀਤ ਮਜੀਠੀਆ ਦੇਖੇ ਗਏ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਥੋੜ੍ਹੀ ਦੇਰ ਪਹਿਲਾਂ ਸੀਐਮ ਸਾਹਿਬ ਦੇਖੇ। ਸੀਐਮ ਸਾਹਿਬ ਇੱਕ ਵੱਡਾ ਐਲਾਨ ਵੀ ਕਰ ਗਏ ਆ, 10-10 ਲੱਖ ਰੁਪਈਆ ਉਹਨਾਂ ਪਰਿਵਾਰਾਂ ਵਾਸਤੇ ਵੀ ਐਲਾਨ ਕਰਕੇ ਗਏ ਆ। ਜਗਤਾਰ, ਇਸ ਸਾਰੀ ਘਟਨਾ ਨੂੰ ਨੇੜੇ ਹੋ ਕੇ ਤੁਸੀਂ ਵੇਖਿਆ, ਸਵੇਰ ਦੇ ਆਪਾਂ ਪਿੰਡਾਂ 'ਚ ਜਾ ਲਗਭਗ ਗਏ ਸੀ, ਉਹ ਸੱਥਰ ਵੀ ਵੇਖੇ, ਉਹਨਾਂ ਘਰਾਂ ਦੇ ਵਿੱਚ ਰੋਣੇ ਵੇਖੇ ਜਾ ਕੇ, ਅਹਿਸਾਸ ਕੀ ਹੋਇਆ, ਕਿੱਧਰ ਨੂੰ ਜਾ ਰਿਹਾ ਪੰਜਾਬ?
ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਤੇ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਸਾਰਾ ਸਮੁੱਚਾ ਸਾਡਾ ਪ੍ਰੈਸ ਕਲੱਬ ਅੰਮ੍ਰਿਤਸਰ ਦੀ ਮੀਡੀਆ ਹਮਦਰਦੀ ਕਰਦੇ ਹਾਂ। ਦੂਜੀ ਗੱਲ ਤੁਸੀਂ ਕਰਦੇ ਵੀ ਇਹ ਜਾ ਕਿੱਧਰ ਨੂੰ ਰਿਹਾ। ਜਿਵੇਂ ਤੁਸੀਂ ਦੱਸਿਆ ਕਿ ਸਾਰੇ ਲੀਡਰ ਇੱਥੇ ਪਹੁੰਚੇ ਆ, ਸਾਰੀਆਂ ਸਿਆਸੀ ਪਾਰਟੀਆਂ ਦੇ, ਪਰ ਉਹਨਾਂ ਨੇ ਕੀਤਾ ਕੀ ਆ? ਇੱਕ ਦੂਜੇ ਤੇ ਮਿੱਟੀ ਸੁੱਟੀ ਆ। ਇੱਥੇ ਆਣ ਕੇ ਲੋਕਾਂ ਨਾਲ ਹਮਦਰਦੀ ਕਰਨੀ ਚਾਹੀਦੀ ਸੀ। ਜੇ ਅਕਾਲੀ ਦਲ ਦੀ ਗੱਲ ਕਰੀਏ ਤੇ ਬਾਰ-ਬਾਰ ਇੱਥੋਂ ਅਕਾਲੀ ਦਲ ਜਿੱਤਦਾ ਆਇਆ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕਿਹੜੇ ਪਿੰਡ 'ਚ ਕੀ ਹੋ ਰਿਹਾ। ਸਰਪੰਚ ਉਹਨਾਂ ਦੇ ਰਹੇ ਆ, ਉਹਨਾਂ ਨੂੰ ਨਹੀਂ ਸੀ ਪਤਾ ਵੀ ਕਿਹੜਾ ਸਰਪੰਚ ਕਿੱਥੇ ਵੇਚ ਰਿਹਾ। ਹਰ ਮੈਂਬਰ ਪੰਚਾਇਤ, ਹਰ ਸਿਆਸੀ ਬੰਦਾ ਉੱਥੋਂ ਤੱਕ ਇਨਫੋਰਮੇਸ਼ਨ ਦਿੰਦਾ।
ਮੈਂ ਮਾਹਲਾ ਸਾਹਿਬ ਇੱਥੇ ਹੀ ਗੱਲ ਤੁਹਾਡੀ ਰੋਕਦਾ, ਮੈਂ ਇੱਥੇ ਰੋਕ ਕੇ ਇੱਕ ਗੱਲ ਦੱਸਣੀ ਚਾਹੂੰਗਾ ਕਿ ਇੱਥੋਂ ਦੇ ਇੱਕ ਐਮਐਲਏ ਸਾਹਿਬ ਦੇ ਪੀਏ ਸਰਦਾਰ ਤਲਬੀਰ ਸਿੰਘ ਗਿੱਲ ਸੀ ਤੇ ਇਸ ਟਾਈਮ ਉਹ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ ਵੀ ਆ, ਤੇ ਜਦੋਂ ਉਹਨਾਂ ਦੀ ਨਹੀਂ ਚੱਲਦੀ ਤੇ ਇੱਥੇ ਸਾਬਕਾ ਐਮਐਲਏ ਦੀ ਕਿੱਥੋਂ ਚੱਲਣੀ?
ਨਹੀਂ, ਬਿਲਕੁਲ ਮੰਨਦੇ ਹਾਂ, ਪਰ ਇਹ ਗੱਲ ਉੱਥੇ ਆ ਗਈ। ਜਿਹੜਾ ਇਹ ਤਸਕਰ ਦਾ ਇਹ ਨੈਕਸਸ ਚੱਲ ਰਿਹਾ, ਇਹ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆਪਾਂ, ਉਹ ਕਹਿੰਦੇ ਲੰਮੇ ਸਮੇਂ ਤੋਂ ਇਹ ਨੈਕਸਸ ਚੱਲ ਰਿਹਾ ਅਲਕੋਹਲ ਦਾ, ਖਾਸ ਕਰਕੇ ਚਿੱਟੇ ਦਾ ਤਾਂ ਪੰਜਾਬ 'ਚ ਹੈ ਹੀ ਆਇਆ, ਇਹ ਅਲਕੋਹਲ ਦਾ ਨੈਕਸਸ ਬੜੇ ਲੰਮੇ ਸਮੇਂ ਤੋਂ ਸਾਡੇ 3A ਵਾਲ ਦੇ ਵਿੱਚ ਚੱਲ ਰਿਹਾ। ਇਹ ਜਿਹੜੇ ਦੋ ਘਰ ਉਰਲੇ ਪਾਸੇ ਦੱਸੇ ਉਹਨਾਂ ਫੜੇ ਹੋਏ ਆ, ਇਹ ਕਹਿੰਦੇ ਕਿਸੇ ਸਿਆਸੀ ਬੰਦੇ ਦੇ ਕਰਿੰਦੇ ਆ। ਉਹ ਜਦੋਂ ਅਸੀਂ ਉੱਥੇ ਚੌਂਕੀ 'ਚ ਸ਼ਿਕਾਇਤ ਕਰਨ ਜਾਂਦੇ ਆ ਨਾ, ਤੇ ਚੰਦ ਮਿੰਟਾਂ ਬਾਅਦ ਉਹਨਾਂ ਨੂੰ ਛੁਡਾ ਲਿਆਉਂਦੇ ਆ। ਆਂਦੇ ਇੱਕ ਵਾਰ ਥੋੜ੍ਹੀ ਸ਼ਿਕਾਇਤ ਕੀਤੀ ਆ, ਬਹੁਤ ਵਾਰੀ ਸ਼ਿਕਾਇਤ ਕੀਤੀ ਆ। ਤੇ ਫਿਰ ਉਹ ਕਿਸੇ ਸਿਆਸੀ ਬੰਦੇ ਦੇ ਪਿੱਠੂ ਹੋਏ ਨਾ ਉਹ ਬੰਦੇ।
ਸਿਆਸਤ ਤੇ ਇਸ ਟਾਈਮ ਚੰਡੀਗੜ੍ਹੋਂ ਚੱਲਦੀ ਆ, ਤੇ ਸਿਆਸਤ ਦੇ ਵਿੱਚ ਸਰਦਾਰ ਸੀਐਮ ਸਿੰਘ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ, ਉਹ ਕਹਿੰਦੇ ਕਿ ਜ਼ੀਰੋ ਟੋਲਰੈਂਸ ਆ, ਡੀਜੀਪੀ ਸਾਹਿਬ ਕਹਿੰਦੇ ਜ਼ੀਰੋ ਟੋਲਰੈਂਸ ਆ, ਤੇ ਫਿਰ ਇੱਥੇ ਕੀ ਹੋਇਆ? ਇੱਥੇ ਕਿਹੜੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ?
ਪਿੰਡਾਂ ਦੀ ਸਿਆਸਤ ਤੇ ਚੰਡੀਗੜ੍ਹ ਦੀ ਸਿਆਸਤ ਦਾ ਰੰਧਾਵਾ ਸਾਹਿਬ ਬਹੁਤ ਫਰਕ ਆ। ਇੱਦਾਂ
ਫਿਰ ਇੱਥੇ ਮਜੀਠੇ ਨਸ਼ਾ ਖਤਮ ਨਹੀਂ ਹੋਊਗਾ, ਵੇਖਦੇ ਹੋ ਤੁਸੀਂ?
ਤੁਸੀਂ ਦੇਖ ਰਹੇ ਹੋ ਸੁਰਖੀਆਂ 'ਚ ਰਿਹਾ ਮਜੀਠਾ, ਅੱਜ ਕੋਈ ਨਵਾਂ ਥੋੜ੍ਹੀ ਆ। ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ, ਕਾਂਗਰਸ ਸਰਕਾਰ ਦੇ ਵਿੱਚ ਲੋਕ ਨਸ਼ੇ ਨਾਲ ਨਹੀਂ ਮਰੇ। ਆ ਤਰਨਤਾਰਨ ਦੇ ਵਿੱਚ ਕੀ ਹੋਇਆ, ਮੁੱਛਲ ਪਿੰਡ ਦੇ ਵਿੱਚ ਕੀ ਹੋਇਆ,
ਬਟਾਲੇ 'ਚ ਅਕਾਲੀ ਦਲ ਦੀ ਸਰਕਾਰ ਵੇਲੇ ਸ਼ਾਇਦ ਬਟਾਲੇ ਦੀ ਘਟਨਾ ਵੀ ਹੋਈ।
ਮੈਂ ਕਿਹਾ ਅਕਾਲੀ ਦਲ ਵਿੱਚ ਸਰਕਾਰ ਵੇ ਵੀ ਹੋਇਆ ਤੇ ਆਪਣੀ ਪੀੜ੍ਹੀ ਥੱਲੇ ਸਾਰੇ ਸੋਟਾ ਮਾਰਨਾ, ਕਾਂਗਰਸ ਵੀ ਮਾਰਨ। ਤੇ ਫਿਰ ਗੱਲ ਕਰਦੇ ਆ ਇਹ ਨਸ਼ਾ ਖਤਮ ਕਰਨ ਦੀ ਗੱਲ ਚੱਲ ਰਹੀ ਆ, ਪਰ ਪਿੰਡਾਂ ਦੇ ਵਿੱਚ ਕੱਲਾ ਨਸ਼ਾ ਭਾਜੀ ਚਿੱਟੇ ਦਾ ਥੋੜ੍ਹੀ ਆ। ਇੱਥੋਂ ਜ਼ਹਿਰੀਲਾ ਸ਼ਰਾਬ ਤੇ ਆ ਗਿਆ, ਕਿੰਨੇ ਪਰਿਵਾਰ ਬਰਬਾਦ ਹੋ ਗਏ ਅੱਜ। ਫਿਰ ਗੱਲ ਕਰਨ ਦੀ ਇਹ ਆ ਵੀ ਜਿਹੜੇ ਲੋਕ ਵੇਚ ਰਹੇ ਆ ਅੱਜ, ਉਹ ਭਾਵੇਂ ਉਹ ਗਰੀਬ ਘਰਾਣੇ ਦੇ ਆ ਜਿਹੜੇ ਵੇਚ ਰਹੇ ਆ, ਤੇ ਜਿਹੜੇ ਮਰੇ ਆ ਉਹ ਵੀ ਗਰੀਬ ਘਰਾਣੇ ਦੇ ਆ। ਇਹਨਾਂ ਦੇ ਪਿੱਛੇ ਕੌਣ ਆ? ਵੱਡੇ ਨਸ਼ਾ ਤਸਕਰ ਨੇ ਜਿਹੜੇ ਇਹਨਾਂ ਦੇ ਪਿੱਛੇ ਵੜੇ ਹੋਏ ਨੇ। ਅੱਜ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਵੀ ਉਹ ਪਿੰਡ ਵਾਲੇ ਕਹਿੰਦੇ ਕਿ ਅਸੀਂ ਛੁਡਾ ਲਿਆਉਂਦੇ ਉਸੇ ਵੇਲੇ ਜਾ ਕੇ, ਫਿਰ ਉਹਨਾਂ ਤੱਕ ਕਿਉਂ ਨਹੀਂ ਤੁਹਾਡੀ ਪਹੁੰਚੀ? ਬਾਕੀ ਬੰਦੇ ਗ੍ਰਿਫਤਾਰ ਕਰ ਲਏ ਆ ਤੇ ਇਹਨਾਂ ਦਾ ਪਿੱਛੇ ਮਾਸਟਰਮਾਈਂਡ ਕਿਉਂ ਨਹੀਂ ਗ੍ਰਿਫਤਾਰ ਕਰ ਰਹੇ ਜਿਹੜਾ ਰੋਜ਼ ਚੌਂਕੀਆਂ 'ਚ ਜਾ ਕੇ ਬਹਿੰਦਾ? ਤੇ ਇਹਦਾ ਮਤਲਬ ਸਾਫ਼ ਹੈ ਨਾ ਕਿ ਤੁਸੀਂ ਪੁਲਿਸ ਵਾਲਿਓ ਇਹਨਾਂ ਦੀ ਲੋਕੇਸ਼ਨ ਚੈੱਕ ਕਰੋ, ਇਹਨਾਂ ਦੇ ਫੋਨ ਨੰਬਰ ਚੈੱਕ ਕਰੋ ਵੀ ਕਿਹਦੇ ਕਿਹਦੇ ਨਾਲ ਗੱਲ ਹੁੰਦੀ ਆ। ਇਹ ਚੌਂਕੀ ਇੰਚਾਰਜ ਦੀ ਕਿਤੇ ਅੱਜ ਸਸਪੈਂਡ ਕਰਨੇ ਪਏ ਤੁਹਾਨੂੰ, ਡੀਐਸਪੀ ਜਾਂ ਜਿਹੜੇ ਵੀ ਮੁਲਾਜ਼ਮ ਕੀਤੇ ਆ ਉਹਨਾਂ ਦੀ ਡਿਟੇਲ ਚੈੱਕ ਕਰੋ ਹਾਂ ਵੀ ਪਿਛਲੇ ਸਾਲ ਦੇ ਅੰਦਰ ਇਹਨਾਂ ਦੀ ਗੱਲਬਾਤ ਕਿਹਦੇ ਨਾਲ ਹੋਈ ਆ।
ਕਿਤੇ ਹੋਰ ਪਾਸੇ ਨਾਲ ਗੱਲ ਚੱਲ ਜੇ, ਮੈਂ ਤੁਹਾਡੇ ਵੱਲ ਫੇਰ ਆਉਣਾ ਵਾਂ, ਜੇ ਕਿਤੇ ਡਿਟੇਲਾਂ ਚੈੱਕ ਹੋ ਗਈਆਂ, ਕਿਤੇ ਹੋਰ ਪਾਸੇ ਨਾਲ ਗੱਲ ਚੱਲ ਜੇ, ਡਰ ਤਾਂ ਨਹੀਂ ਲੱਗਦਾ ਤੁਹਾਨੂੰ ਇਹੋ ਸਰਕਾਰਾਂ? ਕਿਉਂਕਿ ਭਾਵੇਂ ਉਹ ਅਕਾਲੀ ਦਲ ਸੀ, ਨਸ਼ਾ ਉਦੋਂ ਵੀ ਮਾੜਾ ਸੀ ਜਿਹੜਾ ਪੰਜਾਬ 'ਚ ਵਿਕਦਾ ਸੀ, ਕਾਂਗਰਸ ਆਈ ਨਸ਼ਾ ਉਦੋਂ ਵੀ ਸੀ, ਕਹਿੰਦੇ ਰਹੇ ਮਾੜਾ ਵਾ, ਸ਼ਾਇਦ ਉਹ ਸਰਕਾਰਾਂ ਨੂੰ ਚੁੱਭਦਾ ਸੀ। ਨਸ਼ਾ ਅੱਜ ਵੀ ਪੰਜਾਬ ਵਾਸਤੇ ਮਾੜਾ, ਕਿਉਂਕਿ ਪੰਜਾਬ ਨਹੀਂ ਚਾਹੁੰਦਾ ਕਿ ਪੰਜਾਬ 'ਚ ਨਸ਼ਾ ਹੋਵੇ।
ਵੇਖੋ ਜੀ, ਇੱਕ ਤਾਂ ਗੱਲ ਛੋਟੇ ਵੀਰ ਦੀ ਬਿਲਕੁਲ ਸਹੀ ਹੈ, ਜਦ ਤੱਕ ਆਪਾਂ ਜੜ੍ਹ ਨਹੀਂ ਫੜਾਂਗੇ ਆਪਾਂ ਤੇ ਪੱਤੇ ਤੋੜਿਆਂ ਜ਼ੁਲਮ ਨਹੀਂ ਰੁਕਣਾ ਜੀ।
SHO suspend, DSP suspend, ਲੱਗਦਾ ਕੰਮ ਖਤਮ ਹੋ ਗਿਆ?
ਨਹੀਂ ਨਹੀਂ ਜੀ, ਇਹ ਤੇ ਮੈਂ ਸਮਝਦਾ ਉਹਨਾਂ ਨਾਲ ਵੀ ਨਾ ਉਹਦੇ ਅਜੇ ਮੇਰੇ ਖਿਆਲ ਇੱਥੇ
ਮੈਨੂੰ ਲੱਗਦਾ ਮਾਹਲਾ ਸਾਹਿਬ ਤੁਸੀਂ ਇੱਧਰਲੇ ਪਾਸੇ ਆ ਜਾਓ ਆਪਾਂ।
ਵੇਖੋ ਜੀ, ਕਿਸੇ ਦਾ ਕੋਈ ਪੱਖ ਨਹੀਂ, ਆਪਾਂ ਮਹਾਰਾਜ ਦੇ ਦਰ ਤੇ ਖਲੋਤੇ ਹਾਂ, ਉੱਥੇ ਖਲੋਤੇ ਹਾਂ ਜਿੱਥੋਂ ਸਰਬ ਸਾਂਝੀਵਾਲਤਾ ਦਾ ਤੇ ਇਹ ਸਥਾਨ ਬੜਾ ਉੱਚਾ ਸੁੱਚਾ ਜੀ, ਸ਼੍ਰੋਮਣੀ ਭਗਤ ਭਗਤ ਬਾਬਾ ਨਾਮਦੇਵ ਜੀ ਦਾ ਅਸਥਾਨ ਆ ਜੀ। ਤੇ ਉਸ ਪਿੰਡ ਵਿੱਚ ਏਡਾ ਕਹਿਰ ਹੋਇਆ ਜਿੱਥੇ ਸਵੇਰੇ ਸ਼ਾਮ ਇੱਕ ਮਨੁੱਖਤਾ ਦਾ ਇੱਕ ਚੰਗਾ ਸੁਨੇਹਾ ਦੂਰ ਦੂਰ ਤੱਕ ਜਾਂਦਾ ਜੀ, ਜਿਹਨੂੰ ਰੋਸ਼ਨੀ ਇੱਕ ਪੈਦਾ ਹੁੰਦੀ ਹੈ। ਸੋ ਜਿਹੜੇ ਹੁਣ ਜੇ ਚੌਂਕੀ ਆਪਾਂ ਬਦਲਤਾ ਹੈ ਜੀ, ਉਹ ਤਾਂ ਕੋਈ 10 ਦਿਨ ਆਇਆ, ਉਹ 15 ਦਿਨ ਆਇਆ ਹੋਊਗਾ, ਪਰ ਛੋਟੇ ਵੀਰ ਦੀ ਗੱਲ ਬਿਲਕੁਲ ਸਹੀ ਆ, ਉਹਨਾਂ ਨਾਲ ਤੇ ਜ਼ੁਲਮ ਰੁਕਣਾ ਹੀ ਨਹੀਂ ਜੀ। ਜਦ ਤੱਕ ਉਹਦੀ ਆਪਾਂ ਜੜ੍ਹ ਨਾ ਉਹਦੀ ਫੜੀ ਉਹਦੀ, ਤੇ ਉਦੋਂ ਤੱਕ ਤੇ ਆਪਾਂ ਇਹਨੂੰ ਕਾਬੂ ਨਹੀਂ ਪਾ ਸਕਦੇ। ਇਹਦੀ ਡੂੰਘਾਈ ਤੱਕ ਜਾਣਾ ਚਾਹੀਦਾ ਤੇ ਜਾਣਾ ਬਣਦਾ ਜੀ।
ਕਿ ਜੀ ਸਿਆਸਤ ਜਿਹੜੀ ਆ ਉਹ ਸ਼ਾਇਦ ਗ੍ਰਾਮਾਂ ਤੱਕ ਨਸ਼ੇ ਨੂੰ ਨਸ਼ਾ ਮੰਨਦੀ ਆ, ਤੇ ਜਦੋਂ ਕਿਲੋਆਂ ਵਾਲਾ ਨਸ਼ਾ ਤਾਂ ਫੜਿਆ ਨਹੀਂ ਗਿਆ। ਥੋੜ੍ਹੇ ਦਿਨ ਥਾਰ ਵਾਲੀ ਬੀਬੀ ਦੀ ਚਰਚਾ ਹੋਈ ਸੀ, ਬੇਸ਼ੱਕ ਇਸ ਟਾਈਮ ਜ਼ਮਾਨਤ ਮਿਲੀ ਆ, ਕੁਝ ਦਿਨ ਦੀ ਜ਼ਮਾਨਤ ਵੀ ਆ। ਕਹਿੰਦੇ ਕਿ ਪੰਜਾਬ ਪੁਲਿਸ ਚਲਾਨ ਨਹੀਂ ਪੇਸ਼ ਕਰ ਸਕੀ, ਸਵਾਲ ਵੀ ਖੜ੍ਹੇ ਹੋਏ ਪੈਦਾ ਹੋਏ ਉਹਦੇ ਉੱਤੇ। ਬੀਬੀ ਇਸ ਟਾਈਮ ਬਾਹਰ ਆ। ਰਾਜਜੀਤ ਭੁੱਲਰ ਇਸ ਟਾਈਮ ਦੇ ਉੱਤੇ ਬੜਾ ਵੱਡਾ ਨਾਮ ਸੀ, ਇੱਕ ਵੱਡਾ ਅਹੁਦਾ ਹੋਵੇ ਤੇ ਜਦੋਂ ਉਹੋ ਜਿਹੇ ਅਹੁਦੇ ਪ੍ਰਸ਼ਾਸਨ ਦੇ ਵਿੱਚ ਹੋਣਗੇ ਤੇ ਫਿਰ ਕੀ ਪੰਜਾਬ ਕੀ ਆਸ ਰੱਖੇ ਨਾ?
ਵੇਖੋ ਜੀ, ਉਹ ਤੁਹਾਡੀ ਗੱਲ ਬਿਲਕੁਲ ਦਰੁਸਤ ਆ, ਕਿਉਂਕਿ ਉਹ ਘਰ ਘਰ ਗੱਲ ਸੀ, ਬੀਬੀ ਬਾਬਤ ਘਰ ਘਰ ਗੱਲ ਪਹੁੰਚੀ, ਲੋਕਾਂ ਨੂੰ ਆਸ ਸੀ ਕਿ ਉੱਤੇ ਵੱਡੀ ਕਾਰਵਾਈ ਹੋਊ ਤੇ ਇੱਕ ਸੁਨੇਹਾ ਜਾਊ ਸਮਾਜ ਦੇ ਵਿੱਚ ਜੀ। ਤੇ ਇਹਦਾ ਜਿਹੜਾ ਅਸਰ ਆ ਉਹ ਇਹਨਾਂ ਲੋਕਾਂ ਦੇ ਹੋਊ ਜਿਹੜੇ ਮੌਤ ਵੰਡ ਰਹੇ ਆ ਜੀ। ਤੇ ਇਹ ਜਿਹੜਾ ਆਪਾਂ ਇਹ ਸਮਝੀਏ ਨਾ ਵੀ ਜਿਹੜਾ ਨਸ਼ਾ ਵਾ ਵੀ ਉਹ ਸਾਡਾ ਗਵਾਂਢੀ ਦਾ ਪੁੱਤ ਕਰ ਰਿਹਾ, ਸਾਡੇ ਇੱਧਰ ਵਾਲਾ ਕਰ ਰਿਹਾ, ਤੇ ਸਾਨੂੰ ਨਹੀਂ ਕੋਈ ਗੱਲ, ਤੇ ਉਹਦਾ ਘਰ ਬਰਬਾਦ ਹੋ ਰਿਹਾ, ਉਹ ਗਲਤਫਹਿਮੀ ਆ ਸਾਡੀ। ਇਹਦਾ ਸੇਕ ਜਿਹੜਾ ਉਹ ਸਮੁੱਚੇ ਸਮਾਜ ਨੂੰ ਲੱਗਾ ਜੀ। ਇਹਦਾ ਕਿਸੇ ਨਾ ਕਿਸੇ ਢੰਗ ਨਾਲ ਹਰ ਬੰਦਾ ਜਿਹੜਾ ਨਾ ਜੀ ਇਹ ਤੋਂ ਪ੍ਰਭਾਵਿਤ ਆ ਜੀ। ਇਹ ਤੋਂ ਕੋਈ ਰਾਹ ਹੁਣ ਨਸ਼ੇ ਦੀ ਪੂਰਤੀ ਵਾਸਤੇ ਜੀ ਉਹ ਬੰਦੇ ਹਰ ਹੱਦ ਟੱਪ ਜਾਂਦੇ ਆ, ਜਿਨ੍ਹਾਂ ਨੂੰ ਮੈਂ ਸਮਝਦਾ ਕੋਈ ਮਾੜੇ ਉਹਨਾਂ ਦੇ ਕਰਮ, ਉਹਨਾਂ ਦੇ ਕੋਈ ਪਿਛਲੇ, ਜਿਹੜਾ ਬੰਦਾ ਨਸ਼ੇੜੀ ਇਸ ਪਾਸੇ ਤੁਰ ਪੈਂਦਾ, ਫਿਰ ਉਹ ਕਿਵੇਂ ਸਮਾਜ ਨੂੰ ਹਰ ਇੱਕ ਨੂੰ ਜਿਹੜਾ ਬੰਦਾ ਸੋਚਦਾ ਵੀ ਮੈਨੂੰ ਇਹਦਾ ਕੋਈ ਗੱਲ ਨਹੀਂ, ਵੀ ਮੈਨੂੰ ਬੋਲਣਾ ਨਹੀਂ ਚਾਹੀਦਾ ਤੇ ਮੈਂ ਚੁੱਪ ਹੋ ਜਾਂ, ਕੋਈ ਗੱਲ ਨਹੀਂ, ਉਹਦਾ ਘਰ ਬਰਬਾਦ ਹੋਣ ਡਿਆ। ਤੁਸੀਂ ਤੁਰੇ ਜਾਣ ਡੇ ਸੜਕ ਤੇ ਦੁਪਹਿਰੇ ਹੀ, ਉੱਥੇ ਮੋਟਰਸਾਈਕਲ ਖਿਲਾਰ ਕੇ ਤੁਸੀਂ ਪੈਦਲ ਤੁਰ ਕੇ ਆਉਂਦੇ ਘਰ, ਮੋਟਰਸਾਈਕਲ ਵੀ ਤੁਹਾਡਾ ਗਿਆ, ਤੁਹਾਡਾ ਪਰਸ ਵੀ ਗਿਆ, ਤੁਹਾਡਾ ਸਭ ਕੁਝ ਗਿਆ, ਫਿਰ ਕਿਵੇਂ ਬਚ ਗਏ ਤੁਸੀਂ ਉਸ ਉਹ ਤੋਂ? ਮਿੰਟ ਲੱਗਦਾ ਗੋਲੀ ਮਾਰਨ ਲੱਗਿਆ ਬੰਦੇ ਨੂੰ ਜੀ ਅੱਜ। ਤੇ ਜਿਹੜੀ ਇਨਸਾਨ ਦਾ ਜਨਮ ਆ ਉਹ ਕਿੱਦਾਂ ਹੋਇਆ ਜੀ? ਕਿੱਥੋਂ ਬੰਦਾ ਇੰਨੀਆਂ ਜੂਨਾਂ ਹੰਢ ਹੰਢ ਕੇ ਤੇ ਮਨੁੱਖਾ ਜੀਵਨ ਚ ਆਇਆ ਤੇ ਇੱਕ ਸਕਿੰਟ 'ਚ ਬੰਦਾ ਧਰਤੀ ਤੇ ਸੁੱਟ ਦਿੰਦੇ ਆ ਜੀ।
ਮਾਹਲਾ ਸਾਹਿਬ, ਡੀਐਸਪੀ ਸਸਪੈਂਡ ਤੇ ਐਸਐਚਓ ਸਸਪੈਂਡ ਤੇ 300 ਮੀਟਰ ਦਾ ਸਫ਼ਰ ਤੇ 300 ਮੀਟਰ ਤੇ ਘਰ। ਤੇ ਮੈਂ ਜਦੋਂ ਪੁੱਛਿਆ, ਮੈਂ ਕਿਹਾ 300 ਮੀਟਰ, ਉਹ ਪਿੰਡ ਦੇ ਵਿੱਚ ਅਸੀਂ ਗਏ, ਥਰੀਏਵਾਲ ਪਿੰਡ ਸੀ ਨਾ, ਥਰੀਏਵਾਲ ਪਿੰਡ ਦੇ ਵਿੱਚ ਮਤਲਬ ਕਿ ਜੇ ਅਸੀਂ ਗਏ, ਮੈਂ ਪੁੱਛਿਆ ਕਿ 300 ਮੀਟਰ ਤੋਂ ਤਾਂ ਵੈਸੇ ਹੀ ਪਤਾ ਲੱਗ ਜਾਂਦਾ ਜੇ ਕੋਠੇ 'ਤੇ ਚੜ੍ਹ ਕੇ ਵੇਖ ਲਓ ਕਿ ਇੱਥੇ ਕੀ ਬਣ ਰਿਹਾ। ਉਹ ਪਿੰਡ ਦੇ ਲੋਕ ਕਹਿੰਦੇ ਅਸੀਂ ਤੇ ਹਾਰ ਹੰਭ ਗਏ ਆ ਸ਼ਿਕਾਇਤਾਂ ਦੇ ਦੇ ਕੇ। ਇਹ ਲੱਗਦਾ ਬਸ ਐਸਐਸਪੀ, ਡੀਐਸਪੀ, ਐਸਐਚਓ ਇੱਥੇ ਕਾਰਵਾਈ ਹੋ ਗਈ ਤੇ ਪਿੱਛੋਂ ਸਾਰਾ ਕੁਝ ਨੈਕਸਸ ਬੰਦ।
ਰੰਧਾਵਾ ਸਾਹਿਬ, ਇਸ ਪਿੰਡ ਦੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਇਸ ਪਿੰਡ ਦੇ ਵਿੱਚ ਜਿਹੜਾ ਨਾ ਖਾਸ ਕਰਕੇ 2019 ਦੀ ਗੱਲ ਆ, ਇੱਥੇ ਇੱਕ ਲੋਪੋਕੇ ਚੋਗਾਵੇਂ ਵਾਲੀ ਸਾਈਡ ਦੀ ਕੁੜੀ ਦੀ ਮੌਤ ਹੋ ਜਾਂਦੀ ਆ, ਸੁਸਾਈਡ ਹੋ ਜਾਂਦਾ ਹੈ। ਥਰੀਏਵਾਲ ਨਹੀਂ, ਉਹ ਕਿਸੇ ਲੋਪੋਕੇ ਚੋਗਾਵੇਂ ਵਾਲੀ ਸਾਈਡ ਦੀ ਲੜਕੀ ਸੀ, ਉਹਦੀ ਮੌਤ ਹੋ ਜਾਂਦੀ ਆ, ਸੁਸਾਈਡ ਕਰ ਲੈਂਦੀ ਆ। ਤੇ ਇੱਥੋਂ ਥਰੀਏਵਾਲ ਦੇ ਨਾਲ ਲਿੰਕ ਲੱਭਦੇ ਆ ਸੁਸਾਈਡ ਕਰਨ ਤੋਂ ਬਾਅਦ ਜਿਹੜੇ ਲੋਕ ਫਰਾਰ ਹੁੰਦੇ ਆ। ਜਦੋਂ ਪੁਲਿਸ ਰੇਡ ਕਰਦੀ ਆ ਚੌਂਕੀ ਦੇ ਵਿੱਚ, ਇਸ ਥਰੀਏਵਾਲ ਪਿੰਡ ਦੇ ਵਿੱਚ ਜਿਹੜੇ ਘਰ ਨੂੰ ਅੱਜ ਜਿੰਦਾ ਲੱਗਾ ਨਾ, ਜਿਸ ਘਰ ਦੇ ਉੱਤੇ ਮਾਮਲਾ ਦਰਜ ਕਰਾਇਆ, ਇਸੇ ਘਰ ਦੀ ਕੁੜੀ ਸੀ ਜਿਹਦੇ ਖਿਲਾਫ ਮਾਮਲਾ ਦਰਜ ਸੀਗਾ। ਇਹੋ ਹੀ ਲੋਕ ਸੀਗੇ ਚੌਂਕੀ ਦੇ ਵਿੱਚ ਕੁੜੀ ਦੇ ਪਰਿਵਾਰ ਵਾਲਿਆਂ ਨੂੰ, ਜਿਨ੍ਹਾਂ ਦੀ ਲੜਕੀ ਮਰ ਗਈ, ਉਹਨਾਂ ਨੂੰ ਬੰਦਕ ਬਣਾ ਲਿਆ ਪੁਲਿਸ ਚੌਂਕੀ ਦੇ ਵਿੱਚ। ਇੰਨੀ ਗੁੰਡਾਗਰਦੀ ਥਰੀਏਵਾਲ 'ਚ 2019 'ਚ ਦਿਖਾਈ ਆ ਚੌਂਕੀ ਦੇ ਵਿੱਚ। ਤੇ ਨਾਲ ਉਹੀ ਕਰਿੰਦੇ ਜਿਨ੍ਹਾਂ ਦਾ ਅੱਜ ਨਾਂ ਵਿੱਚ ਆਉਣ ਡਿਆ, ਉਹੀ ਕਰਿੰਦੇ ਪਰਮਜੀਤ ਸਿੰਘ ਪੰਮਾ।
ਨਾਮ ਉਹੀ ਆ ਸਾਰੇ ਹੀ।
ਨਾਮ ਉਹੀ ਆ ਪਰਮਜੀਤ ਸਿੰਘ ਪੰਮਾ। ਚੌਂਕੀ ਦੇ ਅੰਦਰ SHO ਗਵਾਹ ਹੋਊਗਾ ਮੇਰੇ ਹਿਸਾਬ ਨਾਲ, ਉਦੋਂ ਕੱਪਲ ਕੋਠਲਾ SHO ਸੀ ਮਜੀਠੇ ਦੇ ਵਿੱਚ, ਤੇ ਲੋਕਾਂ ਨੂੰ ਬੰਦਕ ਬਣਾ ਲਿਆ। ਇੰਨੀ ਗੁੰਡਾਗਰਦੀ ਆ। ਇਹ ਨੈਕਸਸ ਜਿਹੜਾ ਨਾ ਬਿਨਾਂ ਸਿਆਸਤ ਤੋਂ ਤੇ ਬਿਨਾਂ ਗੁੰਡਾਗਰਦੀ ਤੋਂ ਨਹੀਂ ਚੱਲਦਾ ਨਸ਼ੇ ਦਾ। ਇਹ ਛੋਟੇ ਪੱਧਰ ਤੇ ਥੋੜੀ ਆ, ਮਤਲਬ ਕਿ ਜੇ ਕੋਈ ਸਰਪੰਚ ਰਲਿਆ, ਸਾਬਕਾ ਪੰਚ ਰਲਿਆ, ਕੋਈ ਵੀ ਬੰਦਾ ਰਲਿਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਇੱਥੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਖੁਦ ਦੱਸਿਆ ਸੀ, ਅਸੀਂ ਰੋਜ਼ ਦੱਸਣ ਜਾਂਦੇ ਹਾਂ, ਸ਼ਾਮਾਂ ਨੂੰ ਬੰਦਾ ਛੁਡਾ ਕੇ ਲਿਆਉਂਦਾ।
ਸੀਐਮ ਸਾਹਿਬ ਕਹਿ ਗਏ ਆ ਕਿ ਨੈਕਸਸ ਵੀ ਫੜਾਂਗੇ, ਦਿੱਲੀ ਵਾਲੇ ਪਾਸੇ ਵੀ ਇਸ਼ਾਰੇ ਹੋਏ, ਅਲਕੋਹਲ ਜਿਹੜੀ ਉਧਰੋਂ ਆ ਰਹੀ ਆ, ਕੈਮੀਕਲ ਉਧਰੋਂ ਆ ਰਿਹਾ ਕਹਿੰਦੇ।
ਬਿਲਕੁਲ ਕਹਿ ਕੇ ਗਏ, ਹੁਣ ਵੇਖੋ ਕਿੰਨਾ ਕੁ ਅਸਰ ਹੁੰਦਾ। ਹੋ ਸਕਦਾ ਕਿ ਵਾਕਈ ਕਰ ਦੇਣ, ਪਰਿਵਾਰਾਂ ਨਾਲ ਹਮਦਰਦੀ ਜਤਾ ਕੇ ਗਏ ਆ, ਕੋਈ ਗੱਲ ਕਹਿ ਕੇ ਉਹਨਾਂ ਕੋਈ ਵੇਖਿਆ ਹੋਏਗਾ ਪੂਰਾ ਨੈਕਸਸ ਤਾਂ ਫੇਰ ਹੀ ਉਹ ਗੱਲ ਕਰਕੇ ਗਏ ਆ। 10-10 ਲੱਖ ਰੁਪਏ ਦੀ ਗੱਲ ਕੀਤੀ ਆ, ਸ਼ਾਇਦ ਨੌਕਰੀਆਂ ਦੀ ਵੀ ਗੱਲ ਕੀਤੀ ਆ, ਕੋਈ BA ਕੀਤਾ ਹੋਊਗਾ ਤੇ ਉਹਨਾਂ ਨੂੰ ਛੇਤੀ ਨੌਕਰੀ ਮਿਲ ਜੂਗੀ। ਹੋ ਸਕਦਾ ਲੋਕ ਆਸ ਰੱਖਦੇ, ਲੋਕ ਵੀ ਇਹ ਉਡੀਕ ਰਹੇ ਸੀ, ਕਿਉਂਕਿ ਜਿਨ੍ਹਾਂ ਘਰਾਂ ਦੇ ਇਹ ਚਿਰਾਗ ਚਲੇ ਗਏ ਆ ਜਾਂ ਜਿਨ੍ਹਾਂ ਦੇ ਪਤੀ ਚਲ ਗਏ ਆ, ਮਾਵਾਂ ਦੀਆਂ ਝੋਲੀਆਂ 'ਚੋਂ ਪੁੱਤ ਚਲ ਗਿਆ, ਸ਼ਾਇਦ ਛੋਟੇ ਛੋਟੇ ਬੱਚੇ ਨੇ, ਉਹ ਸੋਚਦੇ ਨੇ ਕਿ ਕੋਈ ਰੁਜ਼ਗਾਰ ਦਾ ਧੰਦਾ ਮਿਲ ਜੇ, ਜੇ ਕਿਸੇ ਨੂੰ 10 ਲੱਖ ਰੁਪਈਆ ਮਿਲੂਗਾ ਕੋਈ ਕਾਰੋਬਾਰ ਆਪਣਾ ਜਿਹੜਾ ਚਲਾ ਲੈਣਗੇ। ਬਿਲਕੁਲ ਮਰੇ ਤਾਂ ਉਹ ਬਿਲਕੁਲ ਮਾੜੀ ਮੌਤ ਆ, ਕਿਉਂਕਿ ਸ਼ਰਾਬ ਪੀਣਾ ਜਿਹੜਾ ਉਹ ਬਿਲਕੁਲ ਸਹੀ ਨਹੀਂ ਆ ਕਿਤੇ ਨਾ ਕਿਤੇ। ਪਰ ਫਿਰ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਧੰਨਵਾਦ ਕਰਦੇ ਆ ਕਿ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਤਾਂ ਜਤਾਈ ਨਾ, ਮਾੜੀ ਚੰਗੀ ਜੋ ਵੀ ਆ, ਨੌਕਰੀ ਕਦੋਂ ਮਿਲਣੀ ਨਹੀਂ ਮਿਲਣੀ ਉਹ ਵੱਖਰੀ ਗੱਲ, ਪਰ 10-10 ਲੱਖ ਰੁਪਏ ਨਾਲ ਆਪਣਾ ਕਾਰੋਬਾਰ ਤੁਹਾਨੂੰ ਨਿੱਕਾ
10 ਲੱਖ ਦੇ ਨਾਲ ਚਲੋ ਕਾਰੋਬਾਰ ਸਟਾਰਟ ਹੋ ਸਕਦਾ, ਪਰ ਉਹ ਮੌਤਾਂ ਜਿਹੜੀਆਂ ਉਹ ਵਾਪਸ ਨਹੀਂ, ਜ਼ਿੰਦਗੀਆਂ ਨਹੀਂ ਬਣ ਸਕਦੀਆਂ ਨਾ। ਉਹ ਮੌਤਾਂ ਘਰਾਂ ਦੇ ਜਿਹੜੇ ਸੱਥਰ ਵਿਛੇ ਆ, ਇਹਦੇ ਉੱਤੇ ਕਿਵੇਂ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਬੰਦ ਹੋ ਸਕਦਾ ਪੰਜਾਬ ਦਾ ਨਸ਼ਾ? ਤੁਹਾਡੀ ਕਲਮ ਵੀ ਬੜਾ ਬੋਲਦੀ ਆ, ਹਨਾ? ਲਗਾਤਾਰ ਤੁਸੀਂ ਕਿਸਾਨੀ ਸੰਘਰਸ਼ ਵਿੱਚ ਕਲਮ ਚਲਾਈ ਸੀ, ਉਹ ਭਾਵੇਂ ਕਿਸਾਨੀ ਅੰਦੋਲਨ ਪਹਿਲਾਂ ਸੀ, ਕਿਸਾਨੀ ਅੰਦੋਲਨ, ਜੇ ਆਪਾਂ ਅੱਜ ਦੀ ਗੱਲ ਕਰਦੇ ਹਾਂ, ਨਸ਼ਿਆਂ ਤੇ ਵੀ ਤੁਹਾਡੀ ਕਲਮ ਚੱਲਦੀ ਆ, ਪਰ ਕੀ ਲੱਗਦਾ ਤੁਹਾਨੂੰ ਜਿਹੜਾ ਨੈਕਸਸ ਇਦਾਂ ਹੀ ਚੱਲਦਾ ਰਹੂਗਾ?
ਵੇਖੋ ਜੀ, ਇੱਕ ਤੇ ਜਾਗ੍ਰਿਤੀ ਜਿਹੜੀ ਹੈ ਨਾ ਉਹ ਪੈਦਾ ਕਰਨੀ ਪੈਣੀ ਸਮਾਜ ਦੇ ਵਿੱਚ ਜੀ।
ਕਿਵੇਂ ਹੋਊਗੀ ਉਹ?
ਉਹ ਤੇ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਤੈਅ ਕਰਨੀ ਪੈਣੀ ਹੈ ਜੀ, ਹਰ ਬੰਦੇ ਨੂੰ ਜੀ, ਹਰ ਇਨਸਾਨ ਨੂੰ। ਤੇ ਦੋਸ਼ ਦਿੱਤਿਆਂ ਖਹਿੜਾ ਨਹੀਂ ਛੁੱਟਣਾ ਜੀ, ਦੋਸ਼ ਦੇ ਕੇ, ਕਿਉਂਕਿ ਜੇ ਆਪਾਂ ਪੁਰਾਣੀ ਗੱਲ ਕਰਦੇ ਹਾਂ ਤੇ ਫਿਰ ਮੌਜੂਦਾ ਜਿਹੜਾ ਹੁਣ ਸਮਾਂ ਚੱਲ ਰਿਹਾ, ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ? ਜੇ ਆਪਾਂ ਅੱਜ ਉਹਨਾਂ ਮੌਤਾਂ ਦੇ ਮੁੱਲ ਆਪਾਂ ਦੇ ਦਈਏ ਤੇ ਪਰ ਜ਼ਿੰਮੇਵਾਰੀ ਕਿਹਦੀ ਸੀ? ਹੁਣ ਤਾਕਤ ਕਿਸ ਕੋਲ ਸੀ? ਇਹ ਵੀ ਤੇ ਫਿਰ ਗੱਲ ਸਵਾਲ ਇੱਕ ਬਣ ਜਾਂਦਾ ਨਾ ਜੀ। ਤੇ ਬੰਦੇ ਮਰਨ ਤੋਂ ਬਾਅਦ ਆਪਾਂ ਉਹਦਾ ਮੁੱਲ ਪਾ ਦਾਂਗੇ ਆਪਾਂ ਤੇ, ਪਰ ਹਾਂ ਜੇ ਪਹਿਲੋਂ ਹੀ ਉਤੋਂ ਕੋਈ ਕਦਮ ਚੰਗਾ ਚੁੱਕਿਆ ਜਾਵੇ।
ਇਹ ਗੱਲ ਮੀਡੀਆ ਨੇ ਸੀਐਮ ਸਾਹਿਬ ਨੂੰ ਪੁੱਛੀ, ਇਹ ਗੱਲ ਅਸੀਂ ਧਾਲੀਵਾਲ ਸਾਹਿਬ ਨੂੰ ਪੁੱਛੀ, ਉਹ ਕਹਿੰਦੇ ਸਰਕਾਰ ਤੇ ਆਉਂਦੀ ਨਹੀਂ ਸੀ ਹੁੰਦੀ, ਅਸੀਂ ਤੇ ਫਿਰ 24 ਘੰਟੇ ਤੋਂ ਪਹਿਲਾਂ ਪਹਿਲਾਂ ਲੋਕਾਂ ਦੇ ਵਿੱਚ ਆ ਗਏ ਆ। ਇਹ ਸਵਾਲ ਵੀ ਖੜੇ ਕੀਤੇ। ਜਦੋਂ ਮਜੀਠੀਆ ਸਾਹਿਬ ਦੀ ਗੱਲ ਕੀਤੀ, ਉਹਨਾਂ ਦੇ ਤੰਜ ਵੀ ਉਹਨਾਂ ਕੱਸੇ ਆ, ਪ੍ਰਤਾਪ ਸਿੰਘ ਬਾਜਵਾ ਤੇ ਵੀ ਤੰਜ ਕੱਸੇ। ਕੀ ਇਹ ਤੰਜ ਕੱਸਣ ਦੀ ਰਾਜਨੀਤੀ ਕੁਝ ਜ਼ਿਆਦਾ ਨਹੀਂ ਹੋ ਗਈ?
ਵੇਖੋ, ਇਹ ਜੇ ਤੰਜਾਂ ਵਾਲੇ ਪਾਸੇ ਚੱਲ ਗਏ ਨਾ ਫਿਰ ਤੇ ਨਾ ਆਉਣ ਵਾਲੇ ਸਮੇਂ 'ਚ ਰੁਕਣਾ, ਨਾ ਹੁਣ ਕਿਸੇ ਨੂੰ ਨਿਆਂ ਮਿਲਣਾ, ਫਿਰ ਤੇ ਇੱਕ ਦੂਜੇ ਦੇ ਉੱਤੇ ਦੋਸ਼ ਜਿਹੜੇ ਉਹ ਚੱਲਦੇ ਰਹਿਣੇ ਆ ਜੀ। ਇਹ ਤੇ ਮੈਂ ਤੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਜਿਨ੍ਹਾਂ ਕੋਲ ਪੰਜਾਬ ਦੀ ਵਾਗਡੋਰ ਆਉਂਦੀ ਆ, ਉਹਨਾਂ ਨੂੰ ਮੱਤ ਬੁੱਧ ਪਾਵੇ ਜੀ, ਉਹਨਾਂ ਦੇ ਫਰਜ਼ ਬਣਦੇ ਆ ਜੀ। ਤੇ ਵੇਖੋ ਜੀ, ਜਿਹੜੀ ਸਿਆਸਤ ਆ, ਸਿਆਸਤ ਨੇ ਤੇ ਦੋਸ਼ ਤੈਅ ਕਰਨੇ ਹੀ ਕਰਨੇ ਆ ਜੀ। ਇੱਕ ਦੂਜੇ ਦੇ ਉੱਤੇ ਸਿਆਸਤ ਦਾ ਰੂਪ ਹੀ ਐਸਾ ਵਾ, Vote bank.
ਵੋਟ ਬੈਂਕ।
ਉਹ ਸੱਚ ਵੀ ਹਾਂ, ਹਮਦਰਦੀ ਵੀ ਹੋ ਸਕਦੀ, ਇਹ ਨਹੀਂ ਵੀ ਸਮੁੱਚਾ ਹੀ ਇੱਕੋ ਆਪਾਂ ਕਰ ਦਾਂਗੇ। ਆਪਾਂ ਬੜੇ ਬੜੇ ਚੰਗੇ ਲੀਡਰ ਵੀ ਹੈਗੇ ਆ ਜੀ, ਤੇ ਪਰ ਉਹ ਵੇਖੋ ਜੀ, ਕਿਸੇ ਨੂੰ ਦੋਸ਼ ਦੇਣ ਦੀ ਥਾਂ ਤੇ ਦੋਸ਼ ਜ਼ਿੰਮੇਵਾਰੀ ਜਦੋਂ ਪਰਿਵਾਰ ਦਾ ਕੋਈ ਮੁਖੀ ਆ ਜੀ, ਤੇ ਪਰਿਵਾਰ ਦੀ ਵੇਖੋ ਜੀ, ਜੇ ਆਪਾਂ ਛੋਟੇ ਨੂੰ ਫੜਾਂਗੇ ਉਹ ਨਹੀਂ ਆ, ਜਿਹੜਾ ਲੀਡ ਕਰ ਰਿਹਾ ਪਰਿਵਾਰ ਨੂੰ, ਜ਼ਿੰਮੇਵਾਰੀ ਤੇ ਉਹਦੀ ਬਣਦੀ ਆ ਜੀ।
ਤੁਹਾਡੇ ਇਲਾਕੇ ਚਿੱਟੇ ਦਾ ਕਿਵੇਂ ਆ, ਖਤਮ ਹੋ ਗਿਆ?
ਵੇਖੋ ਜੀ, ਜਿਹੜੀ ਇੱਕ ਸੱਚਾਈ ਆ ਵੱਡੀ, ਮੈਂ ਸਪਸ਼ਟ, ਕਿਉਂਕਿ ਮਜੀਠੇ ਹਲਕੇ ਦੇ ਬਹੁਤ ਸੰਗਤਾਂ ਪਿਆਰ ਕਰਦੀਆਂ, ਜਾਣਦੇ ਵੀ ਆ ਜੀ, ਇਸ ਗੱਲੋਂ ਵੀ ਜਾਣਦੇ ਕਿ ਗੱਲ ਸਪਸ਼ਟ ਕਰੀਦੀ, ਸੱਚ ਕਰੀਦੀ ਆ ਜੀ, ਤੇ ਸਿਆਸਤ ਤੋਂ ਰਹਿਤ ਕਰੀਦੀ ਆ ਜੀ। ਤੇ ਗੱਲ 'ਚ ਵੀ ਫਿਰ ਸੱਚਾਈ ਰਹਿੰਦੀ ਜੀ। ਸਿਆਸਤ ਆਪਾਂ ਮੀਰੀ ਪੀਰੀ ਪਾਤਸ਼ਾਹ ਦਾ ਸਿਧਾਂਤ ਲੈ ਕੇ ਥੋੜ੍ਹੀ ਆਪਾਂ ਪਾਸੇ ਕਰਦੇ ਹਾਂ ਆਪਾਂ ਜੀ। ਵੇਖੋ ਜੀ, ਜੇ ਗੱਲ ਜਿਹੜੀ ਨਸ਼ਿਆਂ ਦੀ ਮਜੀਠੇ ਹਲਕੇ 'ਚ ਕੀਤੀ ਜਾਂਦੀ ਹੈ ਨਾ ਜੀ, ਅੱਜ ਤੋਂ ਜੇ ਪੁਰਾਣੇ ਸਮੇਂ ਵੱਲ ਚੱਲ ਜਾਓ ਤੇ ਮਜੀਠੇ ਕਦੀ ਮੌਤ ਜਿਹੜੀ ਉਹ ਅਸੀਂ ਨਸ਼ੇ ਨਾਲ ਪਹਿਲੋਂ ਨਹੀਂ ਸੁਣੀ। ਇਹ ਗੱਲ ਕਿਤੇ ਹੀ ਪੁੱਛ ਲਓ। ਹਾਂ, ਜੇ ਤੁਸੀਂ ਦੋਸ਼ ਘੜਨੇ ਆ, ਉਹ ਤੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਜੀ, ਉਹ ਤੇ ਘੜੇ ਜਾਣੇ ਆ ਜੀ। ਉਹ ਇਹ ਫਿਰ ਹੌਲੀ ਹੌਲੀ ਤੁਰਿਆ ਜੀ, ਇਹ ਹੌਲੀ ਹੌਲੀ ਤੁਰਿਆ। ਹਾਂ, ਹੁਣ ਇਹ ਵੀ ਸੱਚਾਈ ਆ ਕਿ ਇਸ ਵੇਲੇ ਦੀ ਇਹ ਸੱਚਾਈ ਆ ਕਿ ਪਿਛਲੇ ਸਮੇਂ ਤੋਂ ਕਿਤੇ ਨਾ ਕਿਤੇ ਕੰਟਰੋਲ ਹੋਇਆ ਜੀ। ਪੰਜਾਂ ਪੰਜ ਸੱਤ ਸੱਤ ਬੰਦੇ ਜਿਹੜੇ ਆ ਸਾਡੇ ਇੱਥੇ ਆ ਲਾਗੇ ਲਾਗੇ ਇਸ ਪਿੰਡ ਦੇ ਵੀ, ਮਰੜੀ ਕਲਾਂ ਦੇ ਵੀ ਇੱਕ ਦੋ ਬੰਦੇ ਇਸ ਵੇਲੇ ਅੰਦਰ ਆ, ਪਿੰਡ ਸ਼ਾਮ ਨਗਰ ਦੇ ਵੀ ਇੱਕ ਦੋ ਅੰਦਰ ਆ, ਹੋਰਨਾਂ ਪਿੰਡਾਂ ਦੇ ਵੀ ਅੰਦਰ ਆ। ਹਾਂ, ਉਹ ਚੀਜ਼ ਨਾਲ ਕਿਤੇ ਨਾ ਕਿਤੇ ਫਰਕ ਪਿਆ ਵਾ, ਪਰ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਅਮਲੀ ਰੂਪ ਮਿਲੇ, ਪੂਰਨ ਤੌਰ ਤੇ ਬੰਦ ਹੋਵੇ। ਤੇ ਜੇ ਕਹਿ ਦਈਏ ਜਿੱਦਾਂ ਇੱਕ ਕਹਾਵਤ ਬਣ ਗਈ ਮਜੀਠਾ ਹਲਕਾ ਇੱਕ, ਉਹ ਗੱਲ ਬਿਲਕੁਲ ਗਲਤ ਆ, ਸੱਚਾਈ ਤੋਂ ਦੂਰ ਆ। ਜਿੱਦਾਂ ਦਾ ਪੰਜਾਬ ਦਾ ਉਦਾਂ ਦਾ ਹੀ ਮਜੀਠਾ ਜੀ।
ਅੱਛਾ, ਇੱਕ ਚੀਜ਼ ਦੱਸਿਓ, ਚਲੋ ਜੇ ਚਿੱਟਾ ਖਤਮ ਹੋ ਗਿਆ ਤੇ ਸ਼ਰਾਬ ਦੇ ਨਾਲ ਜਿਹੜੇ ਸੱਥਰ ਵਿਛਣੇ ਚਾਲੂ ਹੋਏ ਆ, ਇਹ ਨਾ ਸਟਾਰਟ ਹੋ ਜਾਣਗੇ?
ਵੇਖੋ ਜੀ, ਇਹਦੇ ਅੱਜ ਪਤਾ ਲੱਗਾ ਵੀ ਇਹ ਲੜੀ ਲੰਮੀ ਆ, ਇਹ ਇੱਥੇ ਦੀ ਇਹਦੀ ਜੜ੍ਹ ਦੂਰ ਲੱਗੀ ਆ।
ਸੀਐਮ ਸਾਹਿਬ ਵੀ ਕਹਿ ਗਏ ਆ, ਮਾਲਾ ਸਾਹਿਬ, ਇਹ ਸੀਐਮ ਸਾਹਿਬ ਵੀ ਕਹਿ ਗਏ ਆ ਕਿ ਇਹਦੀਆਂ ਜੜ੍ਹਾਂ ਬੜੀਆਂ ਲੰਬੀਆਂ।
ਹੁਣ ਗੱਲ ਮਜੀਠੇ ਹਲਕੇ 'ਚ ਵਾਪਰੀ ਆ ਤੇ ਸਾਰੇ ਪਾਸੇ ਕੀ ਆ ਵੀ ਮਜੀਠਾ ਹਲਕਾ ਨਾ, ਕਿਉਂਕਿ ਇੱਥੇ ਘਟਨਾ ਵਾਪਰ ਗਈ ਆ, ਇੱਥੇ ਇਹੋ ਜਿਹੀ ਕਿਤੇ ਵੀ ਨਾ ਵਾਪਰੇ, ਪਰ ਇਹਦੀ ਜੜ੍ਹ ਲੁਧਿਆਣੇ ਜਾ ਕੇ ਲੱਭਣ ਡਈ ਆ ਜੀ।
ਇਹਦੀ ਲੜੀ ਇੱਥੋਂ ਘੁੰਮਦੀ ਘੁੰਮਦੀ ਤੇ ਲੁਧਿਆਣੇ ਜਾ ਕੇ ਉਹ ਜੁੜ ਰਹੀ ਆ ਜੀ। ਅਸੀਂ ਚਾਹੁੰਦੇ ਹਾਂ ਕਿ ਉਹ ਗੱਲ ਨਾ ਰਹਿ ਜੇ, ਹੁਣ ਤੋਂ ਪੁੱਟੀ ਜਾਵੇ ਜੜ ਜੀ, ਉਹ ਤਸਕਰ ਫੜੇ ਜਾਣ ਜਿਨ੍ਹਾਂ ਨੇ ਮੌਤ ਵੰਡੀ ਆ। ਇੱਕ ਹੋਰ ਮੈਂ ਰੰਧਾਵਾ ਸਾਹਿਬ ਤੁਹਾਡੇ ਨਾਲ ਗੱਲ ਕਰਾਂਗੇ, ਜਿੱਥੇ ਉਹ ਵੀਰ ਹੋਇਆ ਨਾ, ਮਿਲਾਵਾਂਗੇ ਵੀ ਆਪਾਂ ਤੁਹਾਨੂੰ। ਇਹਦੇ ਮੌਤਾਂ ਬਚ ਗਈਆਂ ਜੀ। ਇਹ ਤੇ ਮਹਾਰਾਜ ਦਾ, ਅਕਾਲ ਪੁਰਖ ਦਾ, ਪਾਤਸ਼ਾਹ ਦਾ ਤੇ ਉਹ ਬੰਦੇ ਦਾ ਧੰਨਵਾਦ ਆ ਜੀ। ਉਸ ਬੰਦੇ ਨੇ ਘੱਟੋ ਘੱਟ 50-60 ਮੌਤਾਂ ਰੋਕ ਲਈਆਂ ਜੀ। ਹੁਣ ਤੁਸੀਂ ਪੁੱਛੋ ਕਿਵੇਂ ਰੋਕ ਲਈਆਂ? ਜਿੱਥੇ ਰੋਜ਼ ਵਿਕਦੀ ਸੀ ਨਾ, ਉਹਨੇ ਕਿਹਾ ਵੀ ਥੋੜ੍ਹਾ ਚਿਰ ਪਹਿਲਾਂ ਤੇ ਇੱਥੇ ਬੰਦੇ ਬਿਮਾਰ ਹੋ ਗਏ ਆ ਤੇ ਤੁਸੀਂ ਪੀਣ ਆ ਗਏ ਜੀ। ਉੱਥੇ ਕੋਈ ਇੱਕ ਦੋ ਬੰਦੇ ਪੀਣ ਨਹੀਂ ਸੀ ਆਉਂਦੇ, ਉੱਥੇ ਸੈਂਕੜਾ ਬੰਦੇ ਪੀਣ ਆਉਂਦੇ ਸੀ।
300 ਮੀਟਰ ਉੱਥੋਂ ਪੁਲਿਸ ਚੌਂਕੀ।
ਚੌਂਕੀ ਜੀ। ਉਸ ਬੰਦੇ ਨੇ ਖਲੋ ਕੇ ਉਹਨਾਂ ਨੂੰ ਕਿਹਾ ਮੁੜ ਜਾਓ, ਇੱਥੇ ਤੇ ਮੌਤ ਹੋ ਗਈ ਆ ਬੰਦਿਆਂ ਦੀ। ਉਹ ਫੇਰ ਉਹ ਬੰਦੇ ਨੇ, ਮੈਂ ਉਹਦਾ ਧੰਨਵਾਦ ਕਰਦਾ, ਉਹਨੇ ਖਲੋ ਕੇ ਲੋਕਾਂ ਨੂੰ ਜਾਗਰੂਕ ਕਰਕੇ ਮੋੜਿਆ। ਨਹੀਂ ਤੇ ਹੋ ਸਕਦਾ ਇਹ ਭਾਣਾ ਇਹ ਤੋਂ ਹੀ ਵੱਡਾ ਵਾਪਰ ਜਾਂਦਾ ਜੀ, ਕਿਉਂਕਿ 2-3 ਸੰਸਕਾਰ ਵੀ ਹੋ ਗਏ ਜੀ, ਬਿਨਾਂ ਗੱਲ ਨੂੰ ਦੱਸਿਆ ਕਿਸੇ ਨੂੰ, ਤੇ ਸੰਸਕਾਰ ਵੀ 2-3 ਜਿਹੜੇ ਸੀ ਉਹ ਹੋ ਗਏ ਜੀ। ਉਹ
ਅੱਛਾ, ਜਿਹੜੇ ਇਹ ਖਬਰ ਨਾ ਨਿਕਲੇ ਪਹਿਲਾਂ ਪਹਿਲਾਂ ਸੰਸਕਾਰ ਹੋ ਗਏ
ਇੱਥੇ ਸੰਸਕਾਰ ਹੋ ਗਏ ਜੀ।
ਮੱਲਾ ਸਾਹਿਬ, ਲਾਸਟ ਦੇ ਵਿੱਚ ਤੁਸੀਂ ਕਿਵੇਂ ਵੇਖਦੇ ਹੋ ਇੱਕ ਪੱਤਰਕਾਰ ਦੀ ਨਜ਼ਰ ਤੋਂ? ਕੋਸ਼ਿਸ਼ ਕਰਾਂਗੇ ਅਸੀਂ ਇਸ ਇਲਾਕੇ ਨੂੰ ਹੋਰ ਵੀ ਗੱਲਬਾਤ ਕਰੀਏ, ਇੱਕ ਪੱਤਰਕਾਰ ਦੀ ਨਜ਼ਰ ਕਿਵੇਂ ਵੇਖਦੀ ਹੈ, ਨਸ਼ਾ ਕਿਵੇਂ ਖਤਮ ਹੋ ਸਕਦਾ ਪੰਜਾਬ?
ਬਿਲਕੁਲ, ਨਸ਼ਾ ਜਿਹੜਾ ਨਾ ਆਪਾਂ ਸਰਕਾਰਾਂ 'ਤੇ ਗੱਲ ਸੁੱਟ ਦਿੰਦੇ ਹਾਂ, ਸਰਕਾਰਾਂ ਬਿਲਕੁਲ ਆਪਣੇ ਆਪਣੇ ਤਰੀਕੇ ਨਾਲ ਜ਼ੋਰ ਲਗਾਉਂਦੀਆਂ, ਲੇਕਿਨ ਸਾਨੂੰ ਇਕੱਠਿਆਂ ਹੋਣਾ ਪੈਣਾ। ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਪਿੰਡਾਂ ਦੇ ਜਿਹੜੇ ਲੋਕ ਆ, ਇਹ ਵੀ ਜਦੋਂ ਨਸ਼ੇ ਦੇ ਖਿਲਾਫ ਆਵਾਜ਼ ਚੁੱਕਣਗੇ ਨਾ ਤੇ ਨਸ਼ਾ ਉਦੋਂ ਬੰਦ ਹੋਣਾ ਹੈ। ਇਕੱਲੀ ਸਰਕਾਰ ਚੰਡੀਗੜ੍ਹ ਤੋਂ ਬਹਿ ਕੇ, ਇਕੱਲੇ ਮੰਤਰੀ ਵਿਧਾਨ ਸਭਾ ਤੋਂ ਬਹਿ ਕੇ, ਕੰਦੇ ਚੰਡੀਗੜ੍ਹ ਦੇ ਦਫ਼ਤਰਾਂ 'ਚੋਂ ਬਹਿ ਕੇ, MLA ਦਫ਼ਤਰ ਤੋਂ ਬਹਿ ਕੇ ਨਸ਼ਾ ਬੰਦ ਨਹੀਂ ਹੋਣਾ। ਥਾਣਿਆਂ 'ਚੋਂ ਨਸ਼ਾ ਬੰਦ ਨਹੀਂ ਹੋਣਾ।
ਜੇ ਮੈਂ ਤੁਹਾਡੀ ਗੱਲ ਰੋਕਦਾ, ਜੇ ਤੁਹਾਡੀਆਂ ਲੋਕੇਸ਼ਨਾਂ ਦੇਖੀਆਂ ਜਾ ਸਕਦੀਆਂ, ਤੁਹਾਨੂੰ ਪੁਲਿਸ ਘਰੋਂ ਫੜ ਸਕਦੀ ਆ, ਜੇ ਤੁਹਾਡੀਆਂ ਲੋਕੇਸ਼ਨਾਂ ਦੇ ਉੱਤੇ ਪਤਾ ਲੱਗ ਸਕਦਾ ਕਿ ਕਿੱਧਰਲੇ ਪਾਸੇ ਤੁਸੀਂ ਜਾ ਰਹੇ ਹੋ, ਤੇ ਨਸ਼ਾ ਤਸਕਰਾਂ ਦੀਆਂ ਲੋਕੇਸ਼ਨਾਂ ਨਹੀਂ ਫੜੀਆਂ ਜਾ ਸਕਦੀਆਂ? ਕੀ ਲੱਗਦਾ ਤੁਹਾਨੂੰ?
ਰੰਧਾਵਾ ਸਾਹਿਬ, ਚਿੰਤਾ ਦੀ ਗੱਲ ਤੇ ਇਹੋ ਹੀ ਆ ਵੀ ਜਿੱਦਾਂ ਇਹ ਪਤਾ ਲੱਗ ਰਿਹਾ ਕਿ ਇਹਦਾ ਨੈਕਸਸ ਲੁਧਿਆਣੇ ਜੁੜਿਆ ਆ, ਤੇ ਮੈਂ ਗੱਲ ਕਰ ਰਿਹਾ ਜਿਹੜੇ ਥਰੀਏਵਾਲ ਵਾਲੇ ਆ, ਮੈਨੂੰ ਲੱਗਦਾ ਇਹ ਜਲੰਧਰੋਂ ਗਾਂਹ ਨਹੀਂ ਗਏ ਹੋਣੇ ਨਸ਼ਾ ਵੇਚਣ ਵਾਲੇ, ਇਹਨਾਂ ਨੂੰ ਕੋਈ ਪਚਾਈ ਰਿਹਾ ਨਾ। ਜਿਹੜਾ ਰੋਜ਼ ਬੰਦਾ ਬੇਗਾਨੇ ਥਾਂ ਤੋਂ ਆਉਂਦਾ ਆ, ਥਰੀਏਵਾਲ ਦੇ ਵਿੱਚ ਸਪਲਾਈ ਕਰਦਾ ਵਾ, ਉਹਨੂੰ ਤਾਂ ਪਿੰਡ ਵਾਲੇ ਵੀ ਜਾਣਦੇ ਹੋਣੇ ਵੀ ਇਹ ਬੰਦਾ ਚੌਥੇ ਪੰਜਵੇਂ ਦਿਨ ਲੁਧਿਆਣੇ ਦੀ ਗੱਡੀ ਆਉਂਦੀ ਆ, ਜਾਂ ਪਿੰਡ ਵਾਲਾ ਲੁਧਿਆਣੇ 'ਚ ਗੱਡੀ ਲੈ ਕੇ ਜਾ ਰਿਹਾ, ਉਹ ਕਿੱਧਰ ਜਾ ਰਿਹਾ। ਇਹਦਾ ਮਤਲਬ ਵੀ ਕੋਈ ਨਾ ਕੋਈ ਵਿੱਚ ਭਾਜੀ ਰਲਿਆ ਹੈਗਾ ਵਾ।
ਸਾਡੀਆਂ ਏਜੰਸੀਆਂ ਕਿੱਥੇ ਹੋ ਸਕਦੀਆਂ ਜਿਨ੍ਹਾਂ ਨੇ ਖਾਸ ਕਰਕੇ ਬਚਾਉਣਾ ਹੁੰਦਾ, ਬਚਾਉਣਾ ਵੀ ਹੁੰਦਾ ਤੇ ਉਹਨਾਂ ਰਿਪੋਰਟ ਵੀ ਦੇਣੀ ਹੁੰਦੀ ਆ ਕਿ ਇਹ 300 ਮੀਟਰ ਦੂਰ ਨਸ਼ਾ ਵਿਕਦਾ ਸੀ। ਸਾਡੀਆਂ ਏਜੰਸੀਆਂ ਅੱਜ ਬੜੀਆਂ ਤਤਪਰ ਆ, ਅੱਜ ਵੇਖ ਰਹੇ ਸੀ ਪਿੰਡਾਂ ਦੇ ਥਰੀਏਵਾਲ ਪਿੰਡ 'ਚ ਏਜੰਸੀਆਂ ਦੇ ਬੰਦੇ ਗਏ ਤੇ ਉਹ ਪਰਿਵਾਰਾਂ ਨੂੰ ਲੈ ਕੇ ਸਰਪੰਚ ਸਾਹਿਬ ਲੈ ਕੇ ਆ ਰਹੇ ਸੀ, ਉਹ ਕਹਿ ਰਹੇ ਸੀ ਕਿ ਆਓ CM ਸਾਹਿਬ ਆਉਣ ਲੱਗੇ, ਉੱਥੇ ਜਾਣਾ। ਤੇ ਏਜੰਸੀਆਂ ਉਦੋਂ ਕਿੱਥੇ ਸੀ ਜਦੋਂ ਇਹ ਸਾਰਾ ਕੁਝ ਹੋ ਰਿਹਾ?
ਰੰਧਾਵਾ ਸਾਹਿਬ, ਏਜੰਸੀਆਂ ਤੇ ਆਉਣੀਆਂ ਨੇ ਸ਼ਹਿਰ ਤੋਂ ਜਾਂ ਹੋਰ ਜਗ੍ਹਾ ਤੋਂ। ਮੈਂ ਕਿਹਾ ਚੌਂਕੀ ਬੜੀ ਨਜ਼ਦੀਕ ਆ, ਜਿਹਦੇ ਬਾਰ-ਬਾਰ ਸਵਾਲ ਜਿੱਥੇ ਚੁੱਕਿਆ ਜਾਂਦਾ ਵਾ, ਮੈਨੂੰ ਲੱਗਦਾ ਥਰੀਏਵਾਲ ਦੇ ਵਿੱਚ ਹੀ ਚੌਂਕੀ ਹੋਣੀ ਆ। ਬਿਲਕੁਲ ਥਰੀਏਵਾਲ ਦੇ ਵਿੱਚ ਚੌਂਕੀ ਆ, ਨਾਲ ਹੀ ਚੌਂਕੀ ਆ। ਕਿ
ਚੰਗੇ ਅਫਸਰ ਆ ਜਾਣਗੇ ਹੁਣ, ਚੰਗੇ ਅਫਸਰ ਮਿਲਣਗੇ ਉੱਥੇ?
ਨਹੀਂ, ਉਹ ਗੱਲ ਕੀ ਆ ਵੀ ਹੋ ਸਕਦਾ ਕੋਈ ਚੰਗਾ ਅਫਸਰ ਆ ਜਾਏ, ਜ਼ਰੂਰੀ ਨਹੀਂ ਹੁੰਦੇ ਕਿ ਸਾਰੇ ਅਫਸਰ ਹੀ ਭ੍ਰਿਸ਼ਟ ਨੇ, ਇਹ ਕੋਈ ਗੱਲ ਕਹਿ ਨਹੀਂ ਸਕਦੇ ਆਪਾਂ। ਕੋਈ ਬਹੁਤ ਸਾਰੇ ਚੰਗੇ ਅਫਸਰ ਨੇ, ਕੁਝ ਕਮੀਆਂ ਰਹਿ ਗਈਆਂ ਤੇ ਤਾਂ ਹੀ ਅਫਸਰ ਬਦਲੇ ਆ ਨਾ, ਕੁਝ ਹੋਣਗੀਆਂ ਕਮੀਆਂ 'ਚ।
ਇੱਕ ਚੀਜ਼ ਦੱਸਿਓ ਲਾਸਟ ਦੇ ਵਿੱਚ, ਮੈਂ ਤੁਹਾਡੇ ਲਈ ਇੱਕ ਮਿੰਟ ਆਊਂਗਾ। ਤੁਸੀਂ ਦੱਸਿਓ ਕਿ ਜਦੋਂ ਪਿੰਡਾਂ 'ਚ ਗੱਲ ਕਰਨ ਜਾਂਦੇ ਆ, ਪਿੰਡਾਂ ਦੇ ਲੋਕ ਵੀ ਨਹੀਂ ਸੀ ਬੋਲਦੇ। ਥਰੀਵਾਲ ਪਿੰਡ ਦੇ ਵਿੱਚ ਜਦੋਂ ਬੋਲਣ ਲੱਗੇ ਤੇ ਫਿਰ ਉਹਨਾਂ ਦੁੱਖ ਦੱਸਿਆ ਸਰਪੰਚ ਸਾਹਿਬ ਆਪਣਾ। ਪਹਿਲਾਂ ਲੋਕਾਂ ਦੀ ਆਵਾਜ਼ ਬੰਦ ਸੀ। ਉਹ ਕਹਿ ਰਹੇ ਸੀ ਕਿ ਜੇ ਤੁਸੀਂ ਗੱਲ ਕੀਤੀ ਹੋ ਤਾਂ ਸ਼ਾਮ ਨੂੰ ਸਾਨੂੰ ਵੀ ਲੋਕਾਂ ਨੇ ਆਣ ਕੇ ਘੇਰਨਾ, ਜਿਹੜੇ ਨਸ਼ਾ ਤਸਕਰ।
ਮੈਂ ਕਿਹਾ ਮੈਨੂੰ ਹੁਣੇ ਇੱਕ ਲੇਡੀਜ਼ ਇੱਥੇ ਦੱਸ ਰਹੀ, ਕਹਿੰਦੀ ਇੱਕ ਨਿੱਜੀ ਚੈਨਲ ਤੇ, ਤੁਹਾਡੇ ਚੈਨਲ ਤੇ ਗੱਲ ਕਰ ਤੁਹਾਡੇ ਚੈਨਲ ਤੇ ਗੱਲਬਾਤ ਹੋ ਰਹੀ ਸੀ ਤੇ ਹੁਣ ਦੂਜੀਆਂ ਧੜੇ ਦੀਆਂ ਬੀਬੀਆਂ ਜਿਹੜੀਆਂ ਇਹ ਕਹਿੰਦੀਆਂ ਤੂੰ ਪਿੰਡ 'ਚ ਹੀ ਰਹਿਣਾ, ਪਿੰਡੋਂ ਚਲੇ ਤੇ ਨਹੀਂ ਜਾਣਾ।
ਮੇਰੇ ਨਾਲ, ਹਾਂ, ਮੈਨੂੰ ਦੱਸ ਕੇ ਗਏ ਬੀਬੀ ਉਹ।
ਤੇ ਮੈਨੂੰ ਤਾਂ ਲੱਗਦਾ ਮੁੱਖ ਮੰਤਰੀ ਸਾਹਿਬ ਜੇ ਮੇਰੀ ਆਵਾਜ਼ ਸੁਣ ਰਹੇ ਆ ਨਾ, ਤੇ ਉਹਨਾਂ ਬੀਬੀਆਂ ਤੇ ਵੀ ਪੁੱਛ-ਦੱਸ ਕਰਕੇ ਪਰਚਾ।
ਉਹ ਹੈ ਵੀ ਜਿਹੜੀ ਗੱਲਬਾਤ ਕਿ ਲੇਡੀਜ਼ ਕਰਕੇ ਗਈ ਸੀ, ਉਹ ਆਮ ਆਦਮੀ ਪਾਰਟੀ ਤੋਂ ਸੀ।
ਪਾਰਟੀ ਦੀ ਮੈਂ ਗੱਲ ਨਹੀਂ ਕਰਦਾ, ਲੋਕ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਸੀ। ਇੱਥੇ ਪਾਰਟੀ ਦੀ ਤੇ ਕਿਸੇ ਨੇ ਗੱਲ ਨਹੀਂ ਕੀਤੀ, ਗੱਲ ਤੇ ਨਸ਼ੇ ਦੀ ਚੱਲ ਰਹੀ। ਜਿਹੜੇ ਲੋਕ ਮਰ ਗਏ, ਜੇ ਲੋਕ ਨਾ ਮਰਦੇ ਤਾਂ ਨਾ ਲੋਕ ਸਾਹਮਣੇ ਆਉਂਦੇ। ਮੈਂ ਤਾਂ ਕਹਿੰਦਾ ਜਿਹੜੇ ਧਮਕੀਆਂ ਦੇ ਰਹੇ ਨਾ ਬੋਲਣ ਵਾਲਿਆਂ ਨੂੰ ਕੈਮਰੇ ਦੇ ਸਾਹਮਣੇ, ਮੁੱਖ ਮੰਤਰੀ ਸਾਹਿਬ ਉਹਨਾਂ ਤੇ ਵੀ ਸਖਤ ਕਾਰਵਾਈ ਰੱਖਿਓ।
ਧੰਨਵਾਦ ਜੀ। ਸਰਪੰਚ ਸਾਹਿਬ, ਇਹਨੂੰ ਕਿਵੇਂ ਵੇਖਦੇ ਹੋ ਕਿ ਬੀਬੀ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਮੈਂ ਦੁੱਖ ਦੱਸਣਾ ਚਾਹੁੰਦੀ ਹਾਂ, ਦੁੱਖ ਦੱਸਿਆ ਉਹਨੇ ਕਿਹਾ ਕਿ ਮੈਂ ਤਾਂ ਫੜਾ ਕੇ ਆਉਂਦੀ ਹਾਂ, ਦੱਸ ਕੇ ਆਉਂਦੀ ਹਾਂ, ਤੇ ਜਿਹੜੇ ਵੇਚਣ ਵਾਲੇ ਆ ਪਹਿਲੋਂ ਘਰਾਂ 'ਚ ਹੁੰਦੇ ਆ। ਤੇ ਅਸੀਂ ਅਜੇ ਰਿਕਾਰਡਿੰਗ ਕਰਕੇ ਇੱਥੇ ਪਹੁੰਚੇ ਸੀ, ਮੈਂ ਇੱਥੇ ਬੈਠਾ ਸੀ ਇਸ ਜਗ੍ਹਾ ਉੱਤੇ, ਚਾਹ ਪਾਣੀ ਛਕ ਰਹੇ ਸੀ, ਤੇ ਉਹ ਬੀਬੀ ਕਹਿੰਦੀ ਕਿ ਵੀਰ ਜੀ ਮੈਨੂੰ ਧਮਕੀਆਂ ਮਿਲ ਵੀ ਗਈਆਂ ਪਿੰਡ ਦੇ ਵਿੱਚ।
ਮੈਂ ਤੇ ਬੜਾ ਹੈਰਾਨ ਹੋਇਆ ਜੀ ਸੁਣ ਕੇ ਇਹ ਗੱਲ ਵੀ ਕਮਾਲ ਦੀ ਗੱਲ ਆ। ਅੱਜ ਕਿਹੜਾ ਅਫਸਰ ਨਹੀਂ ਇੱਥੇ ਮੌਜੂਦ ਹੈ ਇਸ ਵੇਲੇ ਜੀ? ਸਾਰਾ ਹੀ ਅੱਜ ਸਿਸਟਮ ਜ਼ਿਲ੍ਹੇ ਦਾ ਸਾਰਾ ਹੀ ਇੱਥੇ ਆ। ਉਹਨਾਂ ਲੋਕਾਂ ਨੂੰ ਉੱਥੇ ਵੀ ਡਰ ਨਹੀਂ ਆਇਆ ਜੀ। ਇਹ ਗੱਲ ਬੜੀ ਸੋਚਣ ਤੇ ਵਿਚਾਰਨ ਵਾਲੀ ਆ ਜੀ। ਫਿਰ ਜਦੋਂ ਇੱਥੇ ਮੈਂ ਦਰਸ਼ਕਾਂ ਨਾਲ ਜਿਹੜੇ ਵੀ ਜੁੜੇ ਆ ਸਾਡੇ ਭੈਣ ਭਾਈ, ਉਹਨਾਂ ਨਾਲ ਗੱਲ ਕਰਾਂਗਾ, ਕਿਉਂਕਿ ਦਾਸ ਵੀ ਸਾਬਕਾ ਸਰਪੰਚ ਜੀ, ਤੇ ਕਿਸੇ ਵੇਲੇ ਆਪਾਂ ਦੋਸ਼ ਤਹਿ ਪੰਚਾਇਤਾਂ ਤੇ ਵੀ ਕਰ ਦਿੰਦੇ ਆ, ਤੇ ਇੱਕ ਤਸਕਰ ਲੋਕ ਉਹ ਮੌਕੇ ਤੇ ਇੱਥੇ ਉਹਨੂੰ ਇਹ ਵੀ ਨਹੀਂ ਡਰ ਆਇਆ ਵੀ ਮੇਰੇ ਲਾਗੇ ਤਿੰਨ ਤਿੰਨ ਸਟਾਰਾਂ ਵਾਲੇ ਖੜੇ ਆ, ਤੇ ਉਹ ਇੱਥੇ ਉਹ ਗੁਰੂ ਘਰ ਸ਼ਰੇਆਮ ਧਮਕੀ ਦੇ ਗਈ ਜੀ ਉਹ। ਇਸ ਕਰਕੇ ਇਹ ਜੰਗ ਜਿਹੜੀ ਆ ਸਮੁੱਚੇ ਢਾਂਚੇ ਨੂੰ ਲੜਨੀ ਪੈਣੀ ਆ, ਕਿਉਂਕਿ ਅਜਿਹੇ ਲੋਕ ਕਈ ਥਾਂ ਦੇ ਨੁਕਸਾਨ ਵੀ ਕੀਤੇ ਇਹਨਾਂ ਜੀ। ਇੱਕ ਭਲਵਾਨ ਬੜਾ ਤਗੜਾ ਲੱਖਣ ਕੇ ਪੱਡੇ ਸ਼ਹਿਰ ਪਿੰਡ ਆ ਜੀ, ਉਹਦਾ ਕਤਲ ਹੋ ਗਿਆ ਸੀ ਉਦੋਂ ਜੀ। ਇੱਕ ਤਰਨ ਤਾਰਨ ਨਾਲ ਬੰਦਾ ਸੀ, ਬੜਾ ਵਧੀਆ ਬੰਦਾ ਸੀ, ਉਹਦਾ ਕਤਲ ਹੋ ਗਿਆ ਜੀ ਉਹਦਾ। ਇਸ ਕਰਕੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਨਾ ਜੀ ਜਿਹੜੇ, ਇਹਨਾਂ ਦੇ ਦਿਲ ਇਥੋਂ ਤੱਕ ਵੱਧ ਗਏ ਆ, ਤੁਸੀਂ ਅੱਖੀਂ ਵੇਖ ਲਿਆ ਜੀ।
ਧੰਨਵਾਦ ਮਲਕੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬੇਨਤੀ ਕਰਾਂਗਾ ਜ਼ਰੂਰ ਜੀ, ਇਹ ਸਾਡੇ ਜਥੇਦਾਰ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗਿੜਗਾ ਸਾਹਿਬ ਸ਼ਲਾਘਾਯੋਗ ਨੇ, ਉਹਨਾਂ ਦੇ ਉਪਰਾਲੇ ਜੀ ਬਹੁਤ ਵਧੀਆ ਜੀ। ਇਸ ਵੇਲੇ ਉਹ ਵਾਕਿਆ ਜਿਹੜੀ ਆਪਾਂ ਨੂੰ ਲੋੜ ਸੀ ਪ੍ਰਚਾਰ ਦੀ ਕਰ ਰਹੇ ਨੇ ਜੀ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜ਼ਰੂਰ ਇਹਨਾਂ ਪਿੰਡਾਂ ਦੇ ਵਿੱਚ ਵੀ ਗੁਰਮਤਿ ਦੇ ਸਮਾਗਮ ਜਿਹੜੇ ਉਹ ਕਰਾਏ ਜਾਣ ਤੇ ਇੱਥੇ ਵੀ ਗੇੜਾ ਮਾਰਨ। ਤੇ ਜਦੋਂ ਆਪਾਂ ਗੁਰਸਿੱਖੀ ਨਾਲ ਜੁੜ ਗਏ ਜੀ, ਬੜੇ ਆਪਣੇ ਆਪ ਹੀ ਪਾਪ ਬੰਦੇ ਦੇ ਲਹਿ ਜਾਂਦੇ ਆ ਜੀ।
ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਵੀਰ ਮਲਕੀਤ ਸਿੰਘ ਜੀ, ਸ਼ਾਮ ਨਗਰ ਤੋਂ, ਸਾਬਕਾ ਸਰਪੰਚ ਵੀ ਰਹੇ ਆ, ਸਿੱਖ ਚਿੰਤਕ ਵੀ ਆ, ਸਿੱਖ ਬੁੱਧੀਜੀਵੀ ਆ, ਕਲਮ ਦੇ ਧਨੀ ਵੀ ਆ। ਉਹਨਾਂ ਨੇ ਇਹੋ ਗੱਲ ਕਹੀ ਕਿ ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਕੀ ਨਸ਼ਾ ਨਹੀਂ ਰੁਕ ਸਕਦਾ? ਯੁੱਧ ਨਸ਼ਿਆਂ ਵਿਰੁੱਧ ਜਿਹੜੇ ਗੁਰਦੁਆਰਾ ਸਾਹਿਬ 'ਚ ਖੜੇ ਆ, ਇੱਥੇ ਥੋੜ੍ਹੀ ਦੇਰ ਪਹਿਲੋਂ ਤਾਂਤਾ ਲੱਗਾ ਹੋਇਆ ਸੀ ਮਿਨਿਸਟਰੀ ਦਾ। ਇੱਥੇ ਵਿਰੋਧੀ ਧਿਰਾਂ ਆਈਆਂ, ਇੱਥੇ ਬਾਜਵਾ ਸਾਹਿਬ ਆਏ, ਬਿਕਰਮ ਸਿੰਘ ਮਜੀਠਾ ਜੀ ਇੱਥੇ ਆਏ। ਵੱਡੀ ਗੱਲ ਹੋਈ ਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ। ਹਾਂ, 10-10 ਲੱਖ ਰੁਪਈਆ ਉਹਨਾਂ ਘਰਾਂ ਨੂੰ ਦਿੱਤਾ, ਇਹ ਸ਼ਲਾਘਾਯੋਗ ਉਪਰਾਲਾ ਵਾ। ਪਰ ਇਹ ਪਹਿਲੋਂ ਕਿਉਂ ਦੇ, ਜੇ ਪਹਿਲੋਂ ਸੋਚਿਆ ਹੁੰਦਾ, ਪਹਿਲੋਂ ਦੇਖਿਆ ਹੁੰਦਾ, 300 ਮੀਟਰ ਦੂਰ ਜਿਹੜੀ ਚੌਂਕੀ ਆ, ਜੇ ਉੱਤੇ ਪਹਿਲੋਂ ਕਾਰਵਾਈ ਕੀਤੀ ਹੁੰਦੀ, ਉਹਨਾਂ ਅਫਸਰਸ਼ਾਹੀ ਨੂੰ ਪਹਿਲੋਂ ਸਸਪੈਂਡ ਕੀਤਾ ਹੁੰਦਾ, ਸ਼ਾਇਦ ਇਹ ਹਾਦਸਾ ਨਾ ਵਾਪਰਦਾ, ਸ਼ਾਇਦ ਇਹ ਪੈਸੇ ਨਾ ਦੇਣੇ ਪੈਂਦੇ। ਪਰ ਜਦੋਂ ਸਮਾਂ ਗੁਜ਼ਰ ਜਾਂਦਾ, ਫਿਰ ਸਾਨੂੰ ਜਾਗ ਖੁੱਲ੍ਹਦੀ ਆ, ਫਿਰ ਅਸੀਂ ਜਾਗਦੇ ਹਾਂ, ਪ੍ਰਸ਼ਾਸਨ ਵੀ ਹਰਕਤ 'ਚ ਆਉਂਦਾ। ਅੱਜ 17 ਤੋਂ ਵੱਧ ਮੌਤਾਂ ਇਸ ਇਲਾਕੇ ਦੀਆਂ ਵਾ, ਇਹ ਅਣਹੋਣੀ ਵਾਪਰੀ। ਯੁੱਧ ਨਸ਼ਿਆਂ ਵਿਰੁੱਧ ਤੇ ਇਸੇ ਮਹੀਨੇ ਦਾ ਵਾਅਦਾ ਸੀ ਡੀਜੀਪੀ ਸਾਹਿਬ ਦਾ ਕਿ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਸ ਮਹੀਨੇ 'ਚ ਨਸ਼ਾ ਬੰਦ ਕਰ ਦਾਂਗੇ, ਪਰ ਇਸ ਮਹੀਨੇ ਦੇ ਵਿੱਚ ਇਸ ਅਣਹੋਣੀ ਘਟਨਾ ਨੇ ਫਿਰ ਕਿਤੇ ਨਾ ਕਿਤੇ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗਦਾ, ਕਿਉਂਕਿ ਕਿੱਥੇ ਆ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ?